ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਸ ਵਕਤ ਅਸੀਂ ਬੈਠੇ ਹਾਂ ਬਾਈ ਮਨਜਿੰਦਰ ਸਿੰਘ ਹੁਣਾਂ ਦੇ ਨਿਵਾਸ ਸਥਾਨ ਤੇ, ਤੇ ਸਾਡੇ ਨਾਲ ਬਹੁਤ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਬਿਰਾਜਮਾਨ ਆ।
ਹਾਂਜੀ
ਸੋ ਸਾਡੇ ਬਾਈ ਬਾਕੀ ਵੀ ਸਾਰੇ ਬੈਠੇ ਆ, ਤੇ ਮੈਂ ਗੱਲਬਾਤ ਕਰਨੀ ਚਾਹੁੰਦਾ ਵਾਂ ਵੀ ਸੋਲਾਂ ਤਰੀਕ ਨੂੰ ਆਪਣੇ ਹੋਲਾ ਮਹੱਲਾ ਮਨਾਇਆ ਗਿਆ, ਤੇ ਸੋਲਾਂ ਮਾਰਚ ਨੂੰ ਹਾਂਜੀ ਹੋਲਾ ਮਹੱਲਾ ਜਿਹੜਾ ਮਨਾਇਆ ਗਿਆ, ਤੇ ਇਹ ਜਿਹੜਾ ਤੀਸਰਾ ਹੋਲਾ ਮਹੱਲਾ ਸੀ, ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਤੇ ਸਾਡੇ ਨਾਲ ਸਾਰੇ ਜਿਹੜੀਆਂ ਆਪਣੇ ਕਹਿ ਸਕਦੇ ਹਾਂ ਵੀ ਸਾਡੇ ਮਾਣਯੋਗ ਤੇ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਸਾਡੇ ਕੋਲ ਬੈਠੀਆਂ ਨੇ, ਤੇ ਵਾਰੀ-ਵਾਰੀ ਆਪਾਂ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤੇ ਆਪਾਂ ਹੋਲੇ ਮਹੱਲੇ ਦੀ ਜਿਹੜੀ ਆ ਉਹਦਾ ਇਤਿਹਾਸ ਕੀ ਆ, ਉਹਦੀ ਮਹੱਤਤਾ ਕੀ ਆ, ਤੇ ਆਪਾਂ ਕਿਉਂ ਸਾਨੂੰ ਮਨਾਉਣਾ ਚਾਹੀਦਾ, ਤੇ ਬਾਹਰਲੀਆਂ ਕੰਟਰੀਆਂ 'ਚ ਆ ਕੇ ਸਾਡੇ ਵੀਰ ਹੋਣਾ ਨੇ ਦੱਸਣਗੇ ਵੀ ਨਾਲ ਨਾਲ ਕੌਣ ਕੌਣ ਸੀਗੇ ਜਿਹੜੇ ਇਹਨਾਂ ਦੇ ਨਾਲ ਜਿਹਨਾਂ ਰਲ ਕੇ ਤੇ ਪੂਰੀ ਜਿਹੜੀ ਸਿੱਖ ਸੰਗਤ ਆ ਜਿਨ੍ਹਾਂ ਨੇ ਸਹਿਯੋਗ ਕੀਤਾ। ਸੋ ਬਾਈ ਪਹਿਲਾਂ ਹੀ ਕਹਿ ਦੇਣਾ ਵੀ ਇਹ ਕੋਈ ਵੀ ਜਿਹੜੀ ਵੀਡੀਓ ਆ ਉਹ ਪੋਲੀਟੀਕਲ ਮੋਟਿਵ ਵਾਸਤੇ ਨਹੀਂ, ਨਾ ਕੋਈ ਇਹਨੂੰ ਇਸ ਚੀਜ਼ ਨੂੰ ਇਉਂ ਲਿਓ ਕਿ ਜੇ ਕਿਸੇ ਦਾ ਨਾਂ ਵਿੱਚ ਮਿਸ ਹੋ ਗਿਆ ਉਹ ਗੁੱਸਾ ਕਰੇ, ਕਿਉਂਕਿ ਜਦੋਂ ਸਿੱਖ ਸੰਗਤ ਕਹਿ ਤਾ ਉਹ 'ਚ ਸਾਰੇ ਆ ਗਏ। ਸੋ ਕਿਸੇ ਤਰੀਕੇ ਦੀ ਇਸ ਚੀਜ਼ ਨੂੰ ਕੋਈ ਪ੍ਰੋਪੋਗੰਡਾ ਨਾ ਕਰਿਓ। ਸੋ ਤੁਹਾਡੇ ਲਈ ਆਪਾਂ ਜਾਣਕਾਰੀ ਵਾਸਤੇ ਜਿਹੜੀ ਹੈ ਵੀਡੀਓ ਲਿਆ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤੇ ਆਪਾਂ ਮਹਾਂਪੁਰਖਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਭਾਈ ਸਾਹਿਬ ਜੀ।
ਹਾਂਜੀ, ਤੁਸੀਂ ਆਪਣਾ ਨਾਮ ਦੱਸਿਓ ਤੇ ਆਪਣੇ ਜਥੇ ਦਾ ਬਾਰੇ ਦੱਸਿਓ ਜੀ ਪਹਿਲਾਂ, ਸਭ ਤੋਂ ਪਹਿਲਾਂ।
ਜੀ ਮਹਾਰਾਜ।
ਹਾਂਜੀ
ਹਾਂਜੀ, ਦਾਸ ਗਿਆਨੀ ਲਖਵਿੰਦਰ ਸਿੰਘ ਪਾਰਸ, ਪੰਥਕ ਢਾਡੀ ਜਥਾ ਜੀ।
ਹਾਂਜੀ, ਥੋੜ੍ਹਾ ਉੱਚੀ ਬੋਲਿਓ ਜੀ।
ਹਾਂਜੀ
ਤੁਸੀਂ ਆਪਣੇ ਪੰਜਾਬ ਤੋਂ ਕਿੱਥੋਂ ਤੁਸੀਂ ਬਿਲੋਂਗ ਕਰਦੇ ਆ ਤੇ ਦੱਸਿਓ ਆਪਣੇ ਬਾਰੇ
ਹਾਂ, ਅਸੀਂ ਜੀ ਅੰਬਾਲੇ ਤੋਂ ਬਿਲੋਂਗ ਕਰਦੇ ਹਾਂ ਜੀ।
ਜੀ।
ਹਾਂਜੀ, ਅੰਬਾਲੇ ਤੋਂ, ਹਰਿਆਣੇ ਤੋਂ, ਪੰਜਾਬ ਕਹਿ ਲਓ, ਵੈਸੇ ਤਾਂ ਪੰਜਾਬ ਹੀ ਹੈ।
ਜੀ ਹਾਂਜੀ, ਚਲੋ ਹਾਂਜੀ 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 ਹਾਂਜੀ
ਸੋਲਾਂ ਉੱਨੀ ਸੌ ਛਿਆਸਠ ਤੋਂ ਪਹਿਲਾਂ ਸਾਰਾ ਪੰਜਾਬ ਹੀ ਸੀਗਾ, ਬਾਕੀ ਇਹ ਤੇ ਹੁਣ ਵੀ ਪੰਜਾਬ ਹੀ ਮੰਨਦੇ ਹਾਂ ਜੀ।
ਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਤੁਸੀਂ ਆਪਣੇ ਸਾਥੀਆਂ ਬਾਰੇ ਮਾੜਾ ਜਿਹਾ ਪਹਿਲਾਂ ਦੱਸੋਗੇ ਜੀ, ਕੀ ਕੀ ਨਾਂ ਇਹਨਾਂ ਦੇ?
ਜੀ। ਇਹ ਭਾਈ ਸਾਹਿਬ ਜਸਬੀਰ ਸਿੰਘ ਜੀ, ਸਰੰਗੀ ਵਾਦਕ ਜੀ,
ਹਾਂਜੀ ਜੀ ਜੀ
ਭਾਈ ਸਤਬੀਰ ਸਿੰਘ ਜੀ ਢੱਡ ਤੇ ਆ ਜੀ, ਨਾਲੇ ਲਿਖਾਰੀ ਆ ਵੀਰ ਜੀ, ਕਵਿਤਾਵਾਂ ਲਿਖਦੇ ਆ ਜੀ ਵੀਰ ਜੀ।
ਜੀ ਜੀ, ਅੱਛਾ ਜੀ, ਅੱਛਾ ਲਿਖਦੇ ਨਾਲ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਭਾਈ ਕੁਲਵਿੰਦਰ ਸਿੰਘ ਜੀ। ਹਾਂਜੀ, ਇਹ ਤਿੰਨੇ ਵੀਰਾਂ ਦਾ ਪਿੰਡ ਹਾਂਡੀ ਖੇੜਾ ਜੀ, ਡਿਸਟ੍ਰਿਕਟ ਅੰਬਾਲਾ।
ਹਾਂਜੀ ਖੜਾ, ਠੀਕ ਹੈ ਜੀ, ਅੰਬਾਲੇ ਤੋਂ ਹੀ।
ਮੇਰਾ ਨਗਰ ਰਜੌਲੀ ਆ ਨਾਲ ਹੀ ਬਿਲਕੁਲ, ਡਿਸਟ੍ਰਿਕਟ ਅੰਬਾਲਾ ਜੀ।
ਅੱਛਾ ਜੀ, ਠੀਕ ਹੈ ਜੀ। ਇਸ ਗੱਲ ਤੇ ਆਪਾਂ ਕਿਸੇ ਦਿਨ ਵੱਖਰੇ ਤੌਰ ਤੇ ਗੱਲ ਕਰਾਂਗੇ, ਤੁਹਾਡੀ ਕਿਵੇਂ ਇਹ ਜਿਹੜੀ ਆ ਜੋੜੀ ਜਿਹੜੀ ਸਾਰੀ ਜੋੜੀ ਹੈਗੀ ਆ, ਇਹ ਤੇ ਜ਼ਰੂਰ ਗੱਲ ਕਰਨੀ ਹੈ।
ਹਾਂ, ਕੋਈ ਗੱਲ ਨਹੀਂ ਮਹਾਰਾਜ, ਸੱਤ ਸੱਤ ਵਜੇ
ਸਭ ਤੋਂ ਪਹਿਲਾਂ ਜੀ ਮੈਂ ਇੱਕ ਮੇਰਾ ਇੱਕ ਸਵਾਲ ਹੈ ਜੀ, ਜਿਹੜਾ ਹੋਲਾ ਮਹੱਲਾ ਵਾ ਇਹਦਾ ਕੀ ਇਤਿਹਾਸ ਆ? ਮੈਨੂੰ ਲੱਗਦਾ ਸਾਡੇ ਚੋਂ ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਹੋਲਾ ਮਹੱਲਾ ਹੈ ਕੀ ਆ, ਹਨਾ?
ਜੀ।
ਕਿਉਂਕਿ ਹੋਲੀ ਬਾਰੇ ਤਾਂ ਪਤਾ ਵੀ ਲੋਕੀ ਮੂੰਹ ਸਿਰ ਰੰਗ ਕੇ ਤਾਂ ਆਪਾਂ ਘਰਾਂ ਨੂੰ ਚੱਲ ਜਾਂਦੇ, ਚਲੋ ਵੀ ਇੱਕ ਕਿਸੇ ਦਾ ਤਿਉਹਾਰ ਹੈ, ਉਹ ਇੱਕ ਅੱਡ ਉਹਨਾਂ ਦੀ ਇੱਕ ਆਪਣੀ ਜਿਹੜੀ ਵਿਚਾਰ ਹੈ ਜਾਂ ਉਹਨਾਂ ਦੀ ਇੱਕ ਆਪਣੀ ਜਿਹੜੀ ਤਵੱਜੋ ਦਿੰਦੇ ਹਨ। ਪਰ ਜਿਹੜਾ ਹੋਲਾ ਮਹੱਲਾ ਮਤਲਬ ਇਹ ਹੋਲੀ ਆ ਕੀ ਹੈ, ਦੱਸੋ ਇਹਦੇ ਬਾਰੇ ਇਤਿਹਾਸ ਬਾਰੇ ਮਾੜਾ ਜਿਹਾ ਤੁਸੀਂ ਇਹਦੇ ਬਾਰੇ ਫੋਲੋ ਕਰਕੇ ਚਾਹ।
ਠੀਕ ਹੈ। ਹਾਂ, ਇੱਦਾਂ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਖਾਲਸੇ ਦੀ ਸਿਰਜਣਾ ਕੀਤੀ ਤੇ ਸਭ ਤੋਂ ਵੱਡਾ ਉਹਨਾਂ ਦਾ ਬਚਨ ਇਹ ਸੀਗਾ ਵੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਜੀ ਜੀ ਜੀ
ਮਹਾਰਾਜ ਨੇ ਖਾਲਸਾ ਨਿਆਰਾ ਸਾਜਿਆ ਔਰ ਇੱਥੇ ਤੱਕ ਵੀ ਲਿਖਿਆ ਇਤਿਹਾਸਿਕ ਗ੍ਰੰਥਾਂ 'ਚ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਫੁਰਨਾ ਸੀਗਾ, ਪੁਨ ਹਿੰਦੂ ਤੁਰਕਨ ਤੇ ਨਿਆਰਾ ਰਚੂੰ ਖਾਲਸਾ ਪੰਥ ਕਰਾਰਾ, ਤੇਜਸਵੀ ਬਹੁਤ ਦੰਗੇ ਬਾਜ, ਲੜਨ ਮਰਨ ਤੇ ਕਰੇ ਨਾ ਲਾਜ, ਜਿਨ ਕੀ ਜਾਤ ਵਰਨ ਕੁਲ ਮਾਈ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉਂ।
ਹਾਂਜੀ ਜੀ ਜੀ
ਨਾਮ ਕਹਾਉ।
ਮਹਾਰਾਜ ਨੇ ਦਬੇ ਕੁਚਲੇ ਲੋਕਾਂ ਨੂੰ ਸਰਦਾਰੀਆਂ ਬਖਸ਼ੀਆਂ, ਜਿਹੜੇ ਸਦੀਆਂ ਤੋਂ ਗੁਲਾਮ ਸੀਗੇ ਉਹਨਾਂ ਨੂੰ ਜ਼ਿੰਦਗੀ ਜਿਉਣ ਦਾ, ਆਜ਼ਾਦੀ ਨਾਲ ਜਿਉਣ ਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਢੰਗ ਦੱਸਿਆ, ਸਿੰਘ ਸਜਾ ਦਿੱਤਾ, ਜੀਵਨ ਜਾਚ ਦੱਸੀ, ਬਿਲਕੁਲ ਜੀ, ਇਕਵਲ ਕੀਤੀ ਸਾਰੀ ਦੁਨੀਆ ਮੇਰੇ ਸਾਹਿਬ ਨੇ।
ਜੀ ਇੱਕ ਜੀਵਨ ਜਾਚ ਦੱਸ ਜੀ ਵੀ ਕਿਵੇਂ। ਤੇ ਜਦੋਂ ਗੁਰੂ ਮਹਾਰਾਜ ਦਾ ਵਕਤ ਸੀਗਾ ਉਦੋਂ ਇਹਨੂੰ ਕਿਸ ਤਰ੍ਹਾਂ ਮਨਾਉਂਦੇ ਸੀਗੇ ਕੋਈ?
ਸਭ ਤੋਂ ਪਹਿਲਾਂ ਜਿਹੜਾ ਹੋਲਾ ਮਹੱਲਾ ਮੈਂ ਉੱਥੇ ਬੇਨਤੀ ਲੱਗਿਆ ਸੀਗਾ ਕਰਨ, ਸੋਲਾਂ ਸੌ ਮੈਨੂੰ ਖਾਲਸੇ ਦੀ ਸਿਰਜਣਾ ਹੋਈ ਹੈ, ਠੀਕ ਇੱਕ ਸਾਲ ਬਾਅਦ ਚੇਤਵਦੀ ਏਕਮ ਨੂੰ ਸਤਾਰਾਂ ਸੌ ਈਸਵੀ ਬਿਕਰਮੀ ਸੰਮਤ ਸਤਾਰਾਂ ਸੌ ਸਤਵੰਜਾ ਨੂੰ ਮਹਾਰਾਜ ਨੇ ਇਹ ਹੁਕਮ ਕਰ ਦਿੱਤਾ ਸੀਗਾ ਵੀ ਐਤਕੀ ਅਸੀਂ ਹੋਲੀ ਨਹੀਂ ਮਨਾਉਣੀ, ਐਤਕੀ ਹੋਲਾ ਮਹੱਲਾ ਮਨਾਉਣਾ ਆ, ਹੈ ਨਾ ਜੀ।
ਜੀ। ਹਾਂਜੀ ਜੀ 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 ਹਾਂਜੀ ਠੀਕ ਹੈ ਜੀ। ਠੀਕ ਹੈ।
ਤੇ ਉਹ ਵੀ ਬਚਨ ਆਉਂਦੇ, ਮਹਾਰਾਜ ਜੀ ਨੇ ਕਿਹਾ ਵੀ ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੁੱਲਾ।
ਹਾਂਜੀ ਹਾਂਜੀ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਆਪਾਂ ਹੋਲੀ ਨਹੀਂ ਮਨਾਉਣੀ ਐਤਕੀ, ਦੁਨੀਆ ਮਨਾਉਂਦੀ ਹੈ, ਕਿਉਂਕਿ ਖਾਲਸਾ ਨਿਆਰਾ ਬਣਾਇਆ ਤੇ ਉਹਦੇ ਪੁਰਬ ਨਿਆਰੇ ਬਣਾਉਣੇ ਸੀਗੇ, ਵੀ ਕਿਤੇ ਵਿੱਚ ਮਿਕਸ ਨਾ ਹੋ ਜਾਏ ਦੁਬਾਰੇ, ਨਿਆਰਾ ਰਹੇ।
ਜੀ ਜੀ ਹੂੰ ਹੂੰ
ਤੇ ਪੁਰਬ ਹੋਲਾ ਮਹੱਲਾ ਜਿਹੜਾ ਨਿਆਰਾ ਦਿੱਤਾ, ਔਰ ਇੱਕ ਬਹੁਤ ਵੱਡਾ ਭਾਈ ਸਾਹਿਬ ਜੀ ਕਰਤਾਰ ਸਿੰਘ ਜੀ, ਉਹਨਾਂ ਨੇ ਬਹੁਤ ਸੋਹਣਾ ਲਿਖਿਆ, ਕਲਾਸ ਵਾਲੀਆ ਜੀ ਹੋਏ ਨੇ ਕਰਤਾਰ ਸਿੰਘ ਜੀ, ਕਲਾਸ ਵਾਲੇ ਪਾਉਂਦੇ, ਬੜੇ ਵਿਦਵਾਨ, ਬੜੀ ਕਿਤਾਬਾਂ ਲਿਖੀਆਂ ਉਹਨਾਂ ਨੇ।
ਹਾਂਜੀ। ਹਾਂਜੀ ਜੀ
ਉਹਦੇ 'ਚ ਗੱਲ ਲਿਖਦੇ ਨੇ ਉਹ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਹੋਲਾ ਮਹੱਲਾ ਕਿਉਂ ਮਨਾਉਣਾ ਪਿਆ, ਕਿਉਂਕਿ ਇਸ ਤੋਂ ਪਹਿਲਾਂ ਹੋਲੀ ਸੀਗੀ। ਹੋਲੀ ਜਿਹੜੀ ਹੈ ਭਗਤੀ ਤੇ ਭਗਤੀ ਦਾ ਪ੍ਰਤੀਕ ਹੈ, ਮਤਲਬ ਬਦੀ ਦੇ ਉੱਤੇ ਨੇਕੀ ਦੀ ਜਿੱਤ, ਹੈ ਨਾ ਜੀ। ਪ੍ਰਹਿਲਾਦ ਦੀ ਤੇ ਹੋਲਿਕਾ ਦੀ ਉਹ ਸਾਖੀ ਹੈ, ਉਹ ਆਪ ਜੀ ਨੂੰ ਪਤਾ ਹੀ ਹੈ। ਤੇ ਉਸ ਤੋਂ ਬਾਅਦ ਜਦੋਂ ਇਹ ਤਿਉਹਾਰ ਜਿਹੜਾ ਰੰਗਾਂ ਦਾ ਬਣਿਆ, ਇੱਕ ਦੂਜੇ ਦੇ ਰੰਗ ਲਾ ਕੇ ਤਿਉਹਾਰ ਨੂੰ ਖੁਸ਼ੀ ਨਾਲ ਮਨਾਉਂਦੇ ਸੀਗੇ। ਫਿਰ ਅੱਗੇ ਜਾ ਕੇ ਕਲਯੁੱਗ ਦੇ ਵਿੱਚ ਜਦੋਂ ਆਇਆ ਇਹ ਸਮਾਂ ਹੈ ਤੇ ਲੋਕ ਇੱਕ ਦੂਜੇ ਤੇ ਚਿੱਕੜ ਸੁੱਟਣ ਲੱਗ ਪਏ ਸੀਗੇ, ਗੰਦਮੰਦ ਸੁੱਟਣ ਲੱਗ
ਅੱਛਾ।
ਜਗ੍ਹਾ ਤੇ।
ਅਜੇ ਵੀ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਆਪ ਜੀ ਵੇਖਿਓ ਕਈ ਵਾਰੀ ਜਦੋਂ ਹੋਲੀ ਆਉਂਦੀ ਹੈ, ਇੱਕ ਉਹ ਲਿਖਦੇ ਆ, ਉਹ ਅੱਖਰ ਲਿਖਦੇ ਆ, ਬੁਰਾ ਨਾ ਮਾਨੋ ਹੋਲੀ ਹੈ।
ਹਾਂਜੀ ਹਾਂਜੀ ਵੀ ਲੋਕ ਰਫ ਹੋ ਗਏ ਜੀ, ਲੋਕਾਂ ਨੇ ਅਬ ਮੈਂ ਦੇਖਿਆ ਤੇਲ ਸੁੱਟ ਦਿੰਦੇ ਆ, ਕਈਆਂ ਦੇ ਕੋਈ ਸੁੱਟ ਦਿੰਦੇ ਆ, ਮਤਲਬ ਮਤਲਬ ਗ- ਰੰਗਾਂ ਤੋਂ ਨਿਕਲ ਕੇ ਹੋਰ ਪਾਸੇ ਦਾ ਚੱਲ ਪਿਆ।
ਇਸ ਕਾ ਮਤਲਬ ਜੋ ਮਰਜ਼ੀ ਕਰੀ ਜਾਈਏ ਹੀ ਹਾਂ, ਰਫ ਹੋ ਗਿਆ। ਹਾਂਜੀ, ਗੰਦਮੰਦ ਹੋਰ ਪਾਸੇ ਆ।
ਹਾਂਜੀ
ਹਾਂ, ਤੇ ਉਹ ਭਾਈ ਸਾਹਿਬ ਨੇ ਬੜਾ ਸੋਹਣਾ ਦਾ ਚਿੱਤਰਨ ਕੀਤਾ ਵੀ ਲੋਕ ਜਦੋਂ ਇੱਕ ਦੂਜੇ ਤੇ ਗੰਦਮੰਦ ਸੁੱਟਣ ਲੱਗ ਪਏ ਤੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਇਹਨਾਂ ਦੀ ਮਤਲਬ ਜੋ ਮਾਨਸਿਕਤਾ ਡਿੱਗ ਪਈ ਸੀਗੀ ਉਹਨੂੰ ਚੁੱਕਣ ਵਾਸਤੇ ਤੇ ਭਾਈ ਸਾਹਿਬ ਨੇ ਲਿਖਿਆ ਵੀ ਖੇਹ ਦਾ ਉਡਾਣਾ ਸਿਰ ਪਾਣਾ ਸੰਗੀ ਸਾਥੀਆਂ ਦੇ।
ਹੂੰ ਹਾਂਜੀ
ਲੋਕ ਹੋਲੀ ਕਿੱਦਾਂ ਮਨਾਉਣ ਲੱਗ ਪਏ ਸੀਗੇ, ਖੇਹ ਦਾ ਮਨਾਉਣਾ ਉਡਾਣਾ ਸੰਗ ਸਿਰ ਪਾਣਾ ਸੰਗੀ ਸਾਥੀਆਂ ਦੇ, ਕਰਨਾ ਕੁਚਾਲਾ ਬਹਰੋਲਾ ਹੈ ਕਝੋਲਾ ਹੈ,
ਜੀ। ਜੀ।
ਝੋਲਾ ਹੈ,
ਤਾਈਓ ਦਸ਼ਮੇਸ਼ ਪਿਤਾ ਖੇਡਿਆ ਅਨੰਦਪੁਰ, ਔਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ।
ਇਹਦਾ ਹੋਲਾ ਹੈ।
ਇਹ ਮਹਾਰਾਜ ਨੇ ਫਿਰ ਫਿਰ ਇਹਨੂੰ ਸ਼ਸਤਰ ਅਭਿਆਸ ਨਾਲ ਜੋੜਿਆ।
ਜੀ।
ਹਾਂਜੀ, ਇੱਕ ਪ੍ਰੋਪਰ ਸਿਸਟਮ ਨਾਲ ਹੋਲਾ ਮਹੱਲਾ ਜਿਹੜਾ ਖੇਡਿਆ ਜਾਂਦਾ ਸੀਗਾ। ਮਹਾਰਾਜ ਦੋ ਜਥੇ ਬਣਾਉਂਦੇ ਸੀਗੇ ਸਿੰਘਾਂ ਦੇ।
ਜੀ।
ਇਹ
ਇਹ ਗੱਲ ਵਿਸਤਾਰ ਨਾਲ ਦੱਸਿਓ ਸਾਰੀ ਵੀ ਕੀ ਕੀ ਹੁੰਦਾ ਸੀਗਾ।
ਜੀ ਸਾਧਨ ਸਤ ਸਤ ਜੀ।
ਹਾਂਜੀ, ਮੈਂ ਚਾਹੁੰਦਾ ਇਹ ਪਤਾ ਲੱਗੇ ਲੋਕਾਂ ਨੂੰ। ਹਾਂਜੀ।
ਹੋਲਾ ਮਹੱਲਾ ਮਨਾਉਣ ਦਾ ਜਿਹੜਾ ਤਰਤੀਬ ਸੀਗੀ ਵੀ ਦੋ ਜਥੇ ਬਣਾਉਣੇ ਸਿੰਘਾਂ ਦੇ, ਇੱਕ ਜਥੇ ਨੂੰ ਹੋਲਗੜ੍ਹ ਤੇ ਮਤਲਬ ਤਾਇਨਾਤ ਕਰ ਦੇਣਾ ਵੀ ਤੁਸੀਂ ਇੱਥੇ ਤਿਆਰ ਬਰ ਤਿਆਰ ਰਹਿਣਾ, ਇੱਕ ਨੂੰ ਜਿਵੇਂ ਕੇਸਗੜ੍ਹ ਤੇ, ਉਹਨਾਂ ਨੂੰ ਕਹਿਣਾ ਕੇਸਗੜ੍ਹ ਵਾਲਿਆਂ ਨੂੰ ਤੁਸੀਂ ਹੋਲਗੜ੍ਹ ਦੇ ਕਿਲ੍ਹੇ ਤੇ ਕਬਜ਼ਾ ਕਰਨਾ ਆ।
ਅੱਛਾ ਜੀ। ਠੀਕ ਹੈ ਜੀ। ਜੀ। ਹਾਂਜੀ। ਇੱਕ ਸੈਨਿਕ ਅਭਿਆਸ ਕਹਿ ਸਕਦੇ ਹਾਂ?
ਸੈਨਿਕ ਅਭਿਆਸ ਬਿਲਕੁਲ, ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੇ ਉਹ ਉੱਥੇ ਕਾਬਜ ਨੇ ਉਹਨਾਂ ਨੂੰ ਕਹਿਣਾ ਤੁਸੀਂ ਕਬਜ਼ਾ ਨਹੀਂ ਹੋਣ ਦੇਣਾ ਤੇ ਤੀਰ ਤਲਵਾਰ ਨਹੀਂ ਚਲਾਣੇ, ਕਿਉਂਕਿ ਦੋਵੇਂ ਪਾਸੇ ਸਿੰਘ ਨੇ।
ਅੱਛਾ ਜੀ। ਜੀ।
ਜਿਵੇਂ ਆਪਾਂ ਕਬੱਡੀ ਖੇਡਦੇ ਹਾਂ, ਕੁਸ਼ਤੀ ਖੇਡਦੇ ਹਾਂ, ਉਸ ਤਰੀਕੇ ਨਾਲ ਆਪਣੇ ਮਤਲਬ ਬੁੱਧੀ ਨੂੰ ਵਰਤ ਪ੍ਰੈਕਟਿਸ ਮੈਚ ਕਹਿ ਸਕਦੇ ਬਿਲਕੁਲ, ਹਾਂਜੀ ਹਾਂਜੀ।
ਇੱਕ ਪ੍ਰੈਕਟਿਸ ਮੈਚ ਕਹਿ ਸਕਦੇ ਹਾਂ।
ਫਿਰ ਜਿਹੜਾ ਜਥਾ ਮਤਲਬ ਜਿੱਤ ਜਾਂਦਾ ਫਿਰ ਉਹਨੂੰ ਇਨਾਮ ਦਿੰਦੇ। ਫਿਰ ਫਿਰ ਮਹਾਰਾਜ ਜੀ ਖੁੱਲ੍ਹੇ ਦੀਵਾਨਾਂ 'ਚ ਜਿਵੇਂ ਬਸੰਤੀ ਦਰਬਾਰ ਲੱਗਦਾ, ਕਿਉਂਕਿ ਬਸੰਤ ਰਾਗ 'ਚ ਜਿਵੇਂ ਹੋਲਾ ਮਹੱਲਾ ਆਪ ਜੀ ਨੂੰ ਪਤਾ ਦਰਬਾਰ ਸਾਹਿਬ ਵੀ ਹੋਲੇ ਮਹੱਲੇ ਦੇ ਦਿਨ ਜਿਹੜਾ ਬਸੰਤ ਰਾਗ ਦੀ ਸਮਾਪਤੀ ਹੁੰਦੀ ਹੈ, ਹੈ ਨਾ ਜੀ।
ਹਾਂਜੀ। ਜੀ। ਹਾਂਜੀ। ਹਾਂਜੀ। ਜੀ।
ਤੇ ਉਦੋਂ ਫਿਰ ਬਸੰਤੀ ਦਰਬਾਰ ਸਜਦਾ, ਹਰ ਕਾ ਨਾਮ ਧਿਆਇ ਕੇ ਹੋ ਰਿਹਾ ਭਾਈ, ਕਰਮ ਲਿਖਨ ਤੇ ਪਾਈਏ ਰੁੱਤ ਸੁਹਾਈ।
ਸੁਹਾਈ।
ਜੀ।
ਸੋ ਉਹ ਤੋਂ ਨਾਲ ਫਿਰ ਕਵੀਸ਼ਰ ਕਵਿਤਾਵਾਂ ਪੜ੍ਹਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ 'ਚ, ਹਾਂ ਹੋਲੇ ਤੇ।
ਇਹ ਸਾਰਾ ਹੋਲੇ ਦਾ ਹਿੱਸਾ ਵਾ।
ਜੀ ਜੀ।
ਠੀਕ ਹੈ ਜੀ।
ਫਿਰ ਢਾਡੀ ਵਾਰਾਂ ਗਾਉਂਦੇ ਭਾਈ ਨਰਬਦ ਸਿੰਘ, ਮੀਰ ਸ਼ਬੀਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜ਼ੂਰੀ ਢਾਡੀ ਹੋਏ ਨੇ ਜੀ।
ਅੱਛਾ। ਹਾਂਜੀ। ਅੱਛਾ ਜੀ।
ਹਾਂਜੀ, ਜਿਵੇਂ ਆਪਾਂ ਬਚਨ ਕੀਤਾ ਨਾ ਵੀ ਕਦੇ ਖੁੱਲ੍ਹਾ ਫਿਰ ਵਿਚਾਰ ਕਰਾਂਗੇ ਢਾਡੀ ਕਲਾ ਤੇ, ਜਿਵੇਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਹਜ਼ੂਰੀ ਢਾਡੀ ਭਾਈ ਨੱਥਾ ਤੇ ਅਬਦੁੱਲਾ, ਉਹਨਾਂ ਦੀ ਪੀੜ੍ਹੀ ਅੱਗੇ ਚੱਲਦੀ ਹੈ।
ਹਾਂਜੀ ਹਾਂਜੀ। ਹਾਂਜੀ।
ਨਰਬਦ ਸਿੰਘ, ਮੀਰ ਤੇ ਸ਼ਬੀਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਹਜ਼ੂਰੀ ਢਾਡੀ ਸੀਗੇ। ਹਾਂਜੀ, ਤੇ ਉਹ ਫਿਰ ਢਾਡੀ ਦਰਬਾਰ ਲੱਗਦਾ ਜੀ, ਤੇ ਵੀਰ ਯੋਧਿਆਂ ਦੀਆਂ ਵਾਰਾਂ ਸੰਗਤਾਂ ਨੂੰ ਸੁਣਾ ਕੇ ਵੀਰ ਰਸ ਪੈਦਾ ਕਰਨਾ, ਹੈ ਨਾ ਜੀ। ਇਸ ਤਰ੍ਹਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗੀ ਕਰਤੱਵ ਜੋਸ਼ ਲਿਆਉਣ ਵਾਸਤੇ, ਹੈ ਨਾ ਜੀ, ਵੀ ਸਵਾ ਲੱਖ ਸੇ ਇੱਕ ਲੜਾਊਂ, ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ।
ਹਾਂਜੀ।
ਤੇ ਉਹ ਫਿਰ ਜੋਸ਼ ਭਰਨ ਵਾਸਤੇ ਮਹਾਰਾਜ ਢਾਡੀਆਂ ਨੂੰ ਵਰਤਦੇ ਸੀਗੇ ਵੀ ਢਾਡੀ ਵੀਰ ਵਾਰਾਂ ਪੜ੍ਹਨਗੇ ਤੇ ਫਿਰ ਜੋਸ਼ ਆਏਗਾ ਜੀ।
ਹਾਂਜੀ। ਅਤੇ ਹਰ ਸਾਲ ਪਿੱਛੋਂ ਜਿਹੜਾ ਮਨਾਇਆ ਜਾਣ ਲੱਗਾ।
ਹਾਂਜੀ ਹਾਂਜੀ ਹਾਂਜੀ। ਫਿਰ ਉਹ ਤੋਂ ਬਾਅਦ ਫਿਰ ਅੱਗੇ ਬਚਨ ਇਤਿਹਾਸ 'ਚ ਆਉਂਦਾ ਹੈ ਵੀ ਦਸਵੇਂ ਪਾਤਸ਼ਾਹ ਫਿਰ ਜਿਵੇਂ ਰੰਗ ਵੀ ਪਹਿਲਾਂ ਤਿਆਰ ਕਰਾਉਂਦੇ ਸੀ, ਇਹ ਨਹੀਂ ਵੀ ਰੰਗ ਨਹੀਂ ਸੀ ਵਰਤਦੇ, ਰੰਗ ਉਦੋਂ ਵੀ ਵਰਤਦੇ ਸੀਗੇ।
ਠੀਕ ਹੈ ਜੀ।
ਕਈ ਅੱਜ ਜਿਨ੍ਹਾਂ ਨੂੰ ਇਤਿਹਾਸ ਦੀ ਪੂਰੀ ਜਾਣਕਾਰੀ ਨਹੀਂ ਹੈ ਉਹ ਕਹਿੰਦੇ ਵੀ ਰੰਗ ਨਹੀਂ ਵਰਤਦੇ, ਮਰਨੀ ਇਸ ਤਰ੍ਹਾਂ ਦੀ ਗੱਲ ਨਹੀਂ, ਪਰ ਉਹ ਕੁਦਰਤੀ ਰੰਗ ਜਿਹੜੇ ਵਰਤੇ ਜਾਂਦੇ ਸੀਗੇ।
ਹਾਂਜੀ।
ਪੰਜੇ ਪਿਆਰਿਆਂ ਨੂੰ ਮਹਾਰਾਜ ਰੰਗ ਲਾਉਂਦੇ ਸੀਗੇ ਤੇ ਪੰਜ ਪਿਆਰੇ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੂੰ ਗੁਲਾਲ ਲਾਣਾ, ਫਿਰ ਮਹਾਰਾਜ ਨੇ ਗੁਲਾਲ ਸਾਰੀ ਸੰਗਤ ਤੇ ਮਤਲਬ ਕਰਨਾ।
ਅੱਛਾ ਜੀ। ਠੀਕ ਹੈ ਜੀ। ਕੋਈ ਉਹ ਨੈਚੁਰਲ ਤਰੀਕੇ ਨਾਲ ਕੀਤੀ ਰੰਗ।
ਇਹ ਹਾਂ ਨੈਚੁਰਲ, ਹਾਂਜੀ ਹਾਂਜੀ, ਖੁਸ਼ੀ ਮਨਾਉਣੀ, ਪਰ ਇਹ ਨਹੀਂ ਵੀ ਗੰਦ ਮੰਦ ਨਹੀਂ ਸੁੱਟਣਾ।
ਠੀਕ ਹੈ ਜੀ। ਖੁਸ਼ੀ। ਹਾਂਜੀ
ਹਾਂਜੀ, ਤੇ ਉਹਦੇ 'ਚ ਇੱਕ ਬੜਾ ਵਧੀਆ ਮੈਨੂੰ ਬਚਨ ਯਾਦ ਆਉਂਦਾ ਭਾਈ ਨੰਦ ਲਾਲ ਜੀ ਦਾ। ਉਹਨਾਂ ਨੇ ਲਿਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਉਹ ਕਰਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਰਹਿਮਤ ਦੀ ਪਿਚਕਾਰੀ ਆਪਦੇ ਹੱਥ ਵਿੱਚ ਤੇ ਸਾਰੇ ਸੰਸਾਰ ਤੇ ਰਹਿਮਤ ਦੀ ਪਿਚਕਾਰੀ ਮਾਰ ਦਿਓ, ਸਾਰਾ ਸੰਸਾਰ ਜਿਹੜਾ ਦੁਖੀ ਹੈ, ਪਰੇਸ਼ਾਨ ਹੈ, ਹਨਾ, ਤੇ ਦੁੱਖਾਂ ਦੇ ਰੰਗ ਤੋਂ ਬਾਹਰ ਆਏ ਤੇ ਮਹਾਰਾਜ ਸਾਰੇ ਸ੍ਰਿਸ਼ਟੀ ਜਿਹੜੀ ਹੈ ਭਗਤੀ ਦੇ ਰੰਗ ਵਿੱਚ ਰੰਗੀ ਜਾਏ।
ਵਾਹ ਵਾਹ।
ਫਿਰ ਭਾਈ ਸਾਹਿਬ ਜੀ ਨੇ ਲਿਖਿਆ, ਜਾਹੇ ਪਿਚਕਾਰੀਏ ਪੁਰ ਜਾਫਰਾਨੀ ਕੇ ਹਰ ਬੇਰੰਗਰਾ ਖੁਸ਼ ਰੰਗ ਰੂਹ ਕਰਦ। ਬੇਰੰਗ ਦੁਨੀਆ ਇਹ ਰੰਗੀਨ ਹੋ ਜਾਏ, ਆਨੰਦ ਚ ਆ ਜਾਏ। ਹਾਂ, ਭਾਈ ਨੰਦ ਲਾਲ।
ਇੱਕ ਵਾਰ ਦੁਬਾਰਾ ਫੇਰ ਆਪਾਂ ਰਿਪੀਟ ਕਰਦੇ ਹਾਂ, ਇਹ ਸ਼ੁਰੂ ਕਦੋਂ ਕੀਤਾ ਗਿਆ ਹੋਲਾ ਮਨਾਉਣਾ ਜੀ?
ਸਤਾਰਾਂ ਸੌ ਈਸਵੀ ਬਿਕਰਮੀ ਸੰਮਤ ਆਪਾਂ ਕਹਿ ਸਕਦੇ ਹਾਂ ਸਤਾਰਾਂ ਸੌ ਸਤਵੰਜਾ, ਚੇਤਵਦੀ ਏਕਮ।
ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਹੁਤ ਵੱਡੀ ਤੁਸੀਂ ਜਾਣਕਾਰੀ ਦਿੱਤੀ ਆ ਸਾਡੇ ਬਹੁਤ ਲੋਕਾਂ ਨੇ ਜੀ।
ਨਹੀਂ ਪਾਸ਼ੋ, ਸਾਡਾ ਡਿਊਟਾ ਇਹੀ ਹੈ ਜੀ, ਪੰਥ ਦੀ ਸੇਵਾ ਕਰਨੀ
ਤੇ ਹਾਂਜੀ, ਇੱਕ ਗੱਲ ਹੋਰ ਮੈਂ ਪੁੱਛਣੀ ਆ ਜੀ, ਤੁਸੀਂ ਜਥਾ ਲੈ ਕੇ ਇੱਥੇ ਪਹੁੰਚੇ ਆ ਬਹੁਤ ਚੜ੍ਹਦੀ ਕਲਾ 'ਚ ਤੁਸੀਂ ਕੰਮ ਕਰ
ਜੀ,
ਦੂਜੀ ਵਾਰ ਆਏ।
ਰਹੇ। ਹਾਂਜੀ, ਦੂਜੀ ਵਾਰ ਜੀ। ਠੀਕ ਹੈ,
ਜਦੋਂ ਸਭ ਤੋਂ ਪਹਿਲਾਂ ਹੋਲਾ ਮਹੱਲਾ ਮਨਾਇਆ ਆ ਤਾਂ ਉਦੋਂ ਵੀ ਗਿਆਨੀ ਜੀ ਹੋਣੀ ਆਏ ਆ, ਤੇ ਹੁਣ ਤੀਜੀ ਵਾਰ ਵੀ ਆਏ ਆ।
ਠੀਕ ਹੈ ਜੀ, ਤੀਜੀ ਵਾਰ। ਹਾਂਜੀ, ਚੜ੍ਹਦੀ ਕਲਾ 'ਚ।
ਹਾਂ, ਤੁਹਾਡਾ ਪਿਆਰ ਹੈ ਮਹਾਰਾਜ, ਤੁਸੀਂ ਬੁਲਾਇਆ, ਤੁਹਾਡਾ ਧੰਨਵਾਦ।
ਨਹੀਂ ਹਾਂਜੀ, ਸਾਰੀ ਪਰਤੀ ਸਿੱਖ ਸੰਗਤ ਦੇ, ਬਾਕੀ ਸਾਰੇ ਜਿੰਨੇ ਆ ਭੈਣ ਭਰਾ ਬੈਠੇ ਆ, ਸਾਰਿਆਂ ਦਾ ਸਹਿਯੋਗ ਹੈ ਜੀ, ਇਕੱਲਾ ਕੋਈ ਨਹੀਂ ਵੱਡਾ ਜੀ, ਗੁਰੂ ਮਹਾਰਾਜ ਦਾ ਕਾਰਜ ਆ ਇਹ।
ਹਾਂਜੀ, ਹਾਂਜੀ, ਬਿਲਕੁਲ। ਨਹੀਂ ਜੀ, ਨਹੀਂ, ਸੱਤ ਹੈ,
ਤੇ ਆਪਾਂ ਥੋੜ੍ਹੀ ਗੱਲ ਵਾਰਾਂ ਤੇ ਕਰਨੀ, ਤੁਸੀਂ ਵਾਰਾਂ ਪੜ੍ਹਦੇ ਆ, ਜਿਹੜੀਆਂ ਇਹ ਵਾਰਾਂ ਦੀ ਜਿਹੜੀ ਸ਼ੁਰੂਆਤ ਹੋਈ ਆ ਪੜ੍ਹ ਗਾਉਣ ਦੀ ਜਿਹੜੀ ਹੋਈ ਆ, ਮੈਨੂੰ ਲੱਗਦਾ ਜਿੱਦਾਂ ਜਦੋਂ ਇਹਨੂੰ ਵਾਰਾਂ ਗਾਉਂਦੇ ਆ ਤੇ ਜਿਹੜੇ ਲੋਕ ਮੈਨੂੰ ਲੱਗਦਾ ਝੂਲਦੇ ਹੁੰਦੇ ਉਹ ਵੀ ਇੱਕ ਵਾਰੀ ਜੋਸ਼ 'ਚ ਆ ਜਾਂਦੇ ਆ।
ਸੱਤ ਵਜੇ ਤਿਆਰ ਬਰ ਤਿਆਰ। ਹਾਂਜੀ
ਇਹੀ ਮਤਲਬ ਲੱਗਦਾ ਵੀ ਸੁਣ ਕੇ ਵੀ ਜਿੱਦਾਂ ਆਪਣੇ ਬੰਦੇ ਨੂੰ ਲੱਗਦਾ ਵੀ ਜੁੜਦਾ ਬੰਦਾ।
ਜੀ,
ਪਰਸੋਂ ਹੋਲੇ ਮਹੱਲੇ ਤੇ ਵੇਖਿਆ ਹੀ ਤੁਸੀਂ, ਪਹਿਲਾਂ ਬਾਹਰ ਸੰਗਤ ਬਹੁਤ ਘੁੰਮਦੀ ਪਈ ਸੀਗੀ, ਪਰ ਜਦੋਂ ਵਾਰਾਂ ਸ਼ੁਰੂ ਹੋਈਆਂ ਤੇ ਉਹ ਆਵਾਜ਼ ਸੁਣ ਕੇ ਕਿੰਨੀ ਸੰਗਤ ਆ ਕੇ ਬਹਿ ਗਈ ਤੇ ਡੇਢ ਘੰਟਾ ਗਿਆਨੀ ਜੀ, ਡੇਢ ਪੌਣੇ ਦੋ
ਹਾਂਜੀ ਹਾਂਜੀ ਹਾਂਜੀ।
ਹਾਂ, ਡੇਢ ਪੌਣੇ ਪੌਣੇ ਦੋ ਘੰਟੇ ਲੱਗ ਗਏ।
ਘੰਟੇ ਟਿਕੀ ਰਹੀ ਸਾਰੀ ਸੰਗਤ ਉੱਥੇ।
ਤੇ ਇਹਦੇ ਬਾਰੇ ਆਪਾਂ ਗੱਲ ਕਰਨੀ ਤੁਹਾਡੇ ਪ੍ਰੋਗਰਾਮ ਬਾਰੇ ਬਾਅਦ ਚ ਤਾਂ।
ਹਾਂਜੀ, ਨਹੀਂ ਨਹੀਂ ਕੋਈ ਨਹੀਂ, ਚੜ੍ਹਦੀ ਕਲਾ।
ਹਾਂਜੀ, ਨਹੀਂ ਨਹੀਂ, ਤੁਹਾਡੀ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ।
ਹੁਣ ਗੱਲ ਇਹ ਹੈ ਜੀ, ਜਿਹੜੀਆਂ ਵਾਰਾਂ ਇਹ ਕਦੋਂ ਪੜ੍ਹਨੀਆਂ ਸ਼ੁਰੂ ਹੋਈਆਂ, ਤੁਸੀਂ ਦ- ਇਹਦੇ ਬਾਰੇ ਮੈਂ ਦੱਸ ਦੇ ਕੀ ਇਹਦਾ ਇਤਿਹਾਸ ਹੈ ਜੀ।
ਅਸਲ 'ਚ ਦੇਖੋ, ਵਾਰਾਂ ਦਾ ਜਿਹੜਾ ਇਤਿਹਾਸ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਾਈ ਵਾਰਾਂ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਨਾ ਜੀ, ਤੇ ਉਹਦੇ 'ਚ ਬਾਈ ਵਾਰਾਂ ਆ, ਹਨਾ ਜੀ।
ਅੱਛਾ ਜੀ ਜੀ, ਅੱਛਾ ਜੀ ਜੀ।
ਤੇ ਉਹ ਵਾਰਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਜਿਵੇਂ ਆਸਾ ਦੀ ਵਾਰ ਹੈ, ਟੁੰਡੇ ਅਸਰਾਜੇ ਕੀ ਧੁਨ ਮਹਾਰਾਜ ਨੇ ਗਾਣ ਵਾਸਤੇ ਹੁਕਮ ਲਾਇਆ, ਤੇ ਉਹਨਾਂ ਟਾਈਮਾਂ 'ਚ ਜਿਵੇਂ ਟੁੰਡੇ ਅਸਰਾਜੇ ਦੀ ਵਾਰ ਗਾਈ ਜਾਂਦੀ ਸੀਗੀ, ਜਿਵੇਂ ਕੋਈ ਜੰਗ ਲੜਦਾ ਸੀਗਾ, ਕੋਈ ਬਹਾਦਰੀ ਦੀ ਜੰਗ ਲੜਦਾ ਸੀਗਾ, ਤੇ ਫਿਰ ਲੋਕਾਂ 'ਚ ਚਰਚਾ ਹੁੰਦੀ ਸੀ।
ਜੀ। ਜੀ। ਅੱਛਾ ਜੀ।
ਢਾਡੀ ਉਸ ਵੇਲੇ ਵੀ ਸੀਗੇ, ਉਹਨਾਂ ਨੂੰ ਭਾਵੇਂ ਮੰਨ ਲਓ ਆਪਣਾ ਕਹਿ ਦਿੰਦੇ ਆਪਾਂ ਮਰਾਸੀ ਕਹਿ ਦਿੰਦੇ ਸੀਗੇ ਉਦੋਂ, ਹਨਾ, ਉਹ ਫਿਰ ਵਾਰਾਂ ਗਾਉਂਦੇ ਸੀਗੇ ਉਹਨਾਂ ਦੀ ਵੀ ਇਸ ਤਰ੍ਹਾਂ ਬੜੀ ਬਹਾਦਰੀ ਨਾਲ ਲੜੇ ਇਸ ਤਰ੍ਹਾਂ ਨਾ ਜੀ।
ਜੀ, ਅੱਛਾ ਜੀ, ਹਾਂਜੀ।
ਤੇ ਉਹ ਤਰਜ਼ਾਂ ਇੱਕ ਲੋਕਾਂ ਦੇ ਦਿਮਾਗ 'ਚ ਚੱਲਦੀ ਸੀਗੀ, ਲੋਕ ਗੀਤ ਜਿੱਦਾਂ ਕਹਿ ਲਓ, ਲੋਕਾਂ ਦੇ ਬੋਲਿਆਂ 'ਚ ਸੀਗੀ ਉਹ ਗੱਲਾਂ ਆਪਸ 'ਚ ਜਿਸ ਤਰ੍ਹਾਂ ਬੋਲਣ।
ਜੀ, ਹਾਂਜੀ, ਮਤਲਬ ਚੜ੍ਹਦੀ ਕਲਾ ਦਾ ਪ੍ਰਤੀਕ ਬਣਾਉਣ ਲਈ ਵੀ ਤਾਂ।
ਹਾਂਜੀ ਹਾਂਜੀ ਹਾਂਜੀ, ਉਹ ਤਰ੍ਹਾਂ ਫਿਰ ਮਹਾਰਾਜ ਨੇ ਕਿਹਾ ਉਸੇ ਤਰਜ਼ 'ਚ ਗਾਓ ਆਸਾ ਦੀ ਵਾਰ।
ਅੱਛਾ ਜੀ ਜੀ
ਇਸ ਤਰ੍ਹਾਂ ਮਹਾਰਾਜ ਨੇ ਇਹ ਜਿਹੜੀਆਂ ਵਾਰਾਂ ਬਾਰਾਂ ਬਾਈ ਵਾਰਾਂ ਲਿਖੀਆਂ, ਨੌ ਧੁਨੀਆਂ ਨੇ ਇਹਦੇ ਦੇ ਵਿੱਚ ਜੀ
ਵਾਰਾਂ ਚੋਂ ਸਭ ਤੋਂ ਬੜੀ ਵਧੀਆ ਧੁਨ ਜਿਹੜੀ ਮਹਾਰਾਜ ਤੋਂ ਸਮੇਂ ਤੋਂ ਹੀ ਚੱਲਦੀ ਆ ਰਹੀ, ਉਹ ਆਸਾ ਜੀ ਦੀ ਵਾਰ ਸਾਡੇ ਕੋਲ ਹੈ।
ਆਸਾ ਦੀ ਵਾਰ,
ਜੀ।
ਉਹ ਧੁਨ ਜਿਹੜੀ ਮਹਾਰਾਜ ਦੇ ਸਮੇਂ ਤੋਂ ਹੀ ਜਿਵੇਂ ਗਾਈ ਜਾਂਦੀ ਸੀ, ਉਹ ਹੂਬਹੂ ਅੱਜ ਤੱਕ ਉਵੇਂ ਹੀ ਗਾਈ ਜਾਂਦੀ ਹੈ।
ਜੀ,
ਜੋ ਆਪਣੀ
ਇੱਕੋ ਇੱਕ ਧੁਨ ਸਾਡੇ ਕੋਲ ਇਹ ਹੈਗੀ ਹੈ ਜੀ।
ਜਿਹੜੀ ਆਪਣੀ ਪਰੰਪਰਾ, ਹਾਂਜੀ, ਜਿਹੜੀ ਆਪਣੀ ਪਰੰਪਰਾ ਮੰਨਦੇ ਹਾਂ ਆਪਾਂ।
ਜਿਹੜੀ ਓਰੀਜਨਲ ਹੈ ਬਿਲਕੁਲ।
ਤੇ ਜਿਹੜੀ ਆਸਾ ਦੀ ਵਾਰ ਹੈ, ਜਿਵੇਂ ਦਰਬਾਰ ਸਾਹਿਬ ਆਪਾਂ ਰਵਾਬੀ ਆਪਣੇ ਕੀਰਤਨੀਏ ਪੜ੍ਹਦੇ, ਹੁਣ ਵੀ ਪੜ੍ਹਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਰੰਪਰਾ ਇਹ ਚਲਾਈ ਸੀਗੀ ਵੀ ਅਕਾਲ ਤਖਤ ਤੇ ਢਾਡੀ ਪੜ੍ਹਦੇ ਹੁੰਦੇ ਸੀਗੇ ਫਿਰ ਉਹ ਸੇਮ ਆਸਾ ਦੀ ਵਾਰ।
ਅੱਛਾ ਜੀ, ਠੀਕ ਹੈ।
ਹਾਂਜੀ
ਤੇ ਜਿੱਦਾਂ ਮੈਂ ਸਿਰਫ ਤੁਹਾਨੂੰ ਸਵਾਲ ਪੁੱਛ ਰਿਹਾ ਵੀ ਜਿਹੜਾ ਜਦੋਂ ਜੰਗ ਤੇ ਜਾਂਦੇ ਆ ਜਾਂ ਕੁਛ ਵੀ ਆ, ਉਦੋਂ ਵੀ ਇਹ ਜਿਹੜੀਆਂ ਵਾਰਾਂ ਗਾਈਆਂ ਗਾਈਆਂ ਜਾਂਦੀਆਂ ਕਿ ਕਿੱਦਾਂ ਕੋਈ ਕੋਈ ਹੋਰ?
ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਛੇਵੇਂ ਪਾਸੇ
ਛੇਵੇਂ ਪਾਤਸ਼ਾਹ ਤੋਂ ਟਾਈਮ ਤੋਂ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਅਕਾਲ ਤਖਤ ਦੀ ਸਿਰਜਣਾ ਕੀਤੀ ਨਾ ਜੀ, ਅਕਾਲ ਤਖਤ ਸਿਰਜਣ ਦਾ ਮਤਲਬ ਹੀ ਸੀਗਾ ਵੀ ਜਿਹੜੀ ਸੰਗਤ ਹੈ ਨਾ, ਜਿਵੇਂ ਦਿੱਲੀ ਤਖਤ ਦਿਸਦਾ ਆ, ਚਾਰ ਤਖਤ ਸੀਗੇ ਹਿੰਦੁਸਤਾਨ 'ਚ ਜਿਹੜੇ ਮੁਗਲਾਂ ਦੇ, ਦਿੱਲੀ ਤਖਤ, ਆਗਰਾ ਤਖਤ, ਇੱਕ ਕਲਾਨੌਰ ਤੇ ਇੱਕ ਆਗਰਾ, ਇਹ ਚਾਰ ਤਖਤ ਸੀਗੇ।
ਜੀ, ਜੀ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਕਾਲ ਤਖਤ ਬਣਾਇਆ ਦੁਨੀਆ ਨੂੰ ਦੱਸਣ ਵਾਸਤੇ ਵੀ ਇਹ ਜਿਹੜੇ ਤਖਤ ਨੇ ਬਾਕੀ ਸਾਰੇ ਢਹਿ ਢੂ ਜਾਣੇ, ਇਹਨਾਂ ਦੇ ਬਾਦਸ਼ਾਹ ਵੀ ਖਤਮ ਹੋ ਜਾਣੇ, ਪਰ ਇਹ ਅਕਾਲ ਦਾ ਤਖਤ ਹੈ, ਸਦੀ ਵੀ ਇਦਾਂ ਹੀ ਰਹਿਣਾ ਹੈ, ਤੇ ਹੁਣ ਤੱਕ ਮਹਾਰਾਜ ਦੀ ਕਿਰਪਾ ਨਾਲ ਉਹ ਹੈ।
ਹਾਂਜੀ,
ਤੇ ਫਿਰ ਉਹ ਸੰਗਤ ਦੇ ਅੰਦਰ ਬੀਰ ਰਸ ਭਰਨ ਵਾਸਤੇ ਭਾਈ ਬਿਧੀ ਚੰਦ ਨੂੰ ਭੇਜਿਆ ਸੀਗਾ ਢਾਡੀ ਲਿਆਉਣ ਵਾਸਤੇ। ਇਹ ਤੇ ਬਹੁਤ ਵੱਡਾ ਇਤਿਹਾਸ, ਆਪਾਂ ਸੰਖੇਪ 'ਚ ਹੀ ਬੇਨਤੀ ਕਰ ਦਈਏ।
ਹਾਂਜੀ।
ਨੱਥਾ ਤੇ ਅਬਦੁੱਲਾ ਦੋ ਢਾਡੀ ਆਏ ਸੀਗੇ ਸੁਰ ਸਿੰਘ ਨਗਰ ਤੋਂ, ਤੇ ਉਹਨਾਂ ਨੂੰ ਹਾਥੀਆਂ ਤੇ ਬਿਠਾ ਕੇ ਭਾਈ ਬਿਧੀ ਚੰਦ ਜੀ ਲੈ ਕੇ ਆਏ ਸੀਗੇ।
ਅੱਛਾ ਜੀ ਜੀ,
ਸਭ ਤੋਂ ਪਹਿਲਾਂ ਢਾਡੀਆਂ ਦਾ ਸਤਿਕਾਰ ਸਮਾਜ ਦੇ ਵਿੱਚ ਅਗਰ ਕਿਸੇ ਕੀਤੀ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਾਇਆ ਸਭ ਤੋਂ ਪਹਿਲਾਂ।
ਰਿਸਪੈਕਟ
ਹਾਂਜੀ। ਫਿਰ ਜਦੋਂ ਮਹਾਰਾਜ ਦੇ ਦਰਬਾਰ ਚ ਆਉਂਦੇ, ਮਹਾਰਾਜ ਉਹਨਾਂ ਨੂੰ ਸੋਨੇ ਦੀ ਢੱਡਾਂ ਦਿੱਤੀਆਂ ਸੀਗੀਆਂ, ਤੇ ਫਿਰ ਉਹਨਾਂ ਨੂੰ ਕਿਹਾ ਵੀ ਸੁਣਾਓ ਕੁਛ। ਫਿਰ ਉਹਨਾਂ ਨੇ ਵਾਰਾਂ ਜਿਹੜੀਆਂ ਨੇ ਪਹਿਲਾਂ ਸੁਣਾਈ, ਜਿੱਦਾਂ ਆਪ ਜੀ ਭਜਨ ਕਰਦੇ ਵੀ ਕੋਈ ਜੋਸ਼ ਵਾਲੀ ਸੁਣਾਓ ਨਾ, ਜਿਸ ਤਰ੍ਹਾਂ ਉਹਨਾਂ ਪਹਿਲਾਂ ਸੁਣਾਈ ਸਤਿਗੁਰੂ ਵਿੱਚ ਵਡਾਲੀ ਜਨਮਿਆ ਮਾਣਕ ਜੂ ਅਣਮੁਣੀ ਦਾ, ਇਸ ਤਰ੍ਹਾਂ ਸਹਿਜੇ ਸਹਿਜੇ ਉਹ ਕਹਿੰਦੇ ਨਹੀਂ ਅਜੇ ਗੱਲ ਨਹੀਂ, ਜੋਸ਼ ਵਾਲੀ ਗੱਲ ਸੁਣਾਓ। ਫਿਰ ਉਹਨਾਂ ਦੂਜੀ ਵਾਰ ਸੁਣਾਈ ਸਤਿਗੁਰ ਤਖਤ ਬਰਾਜੇ ਸ੍ਰੀ ਗੁਰ ਧਿਆਏ ਕੈ ਛੱਬਰ ਨਾ ਜਾਏ ਕਹੂੰ ਕਿਆ ਗਾਏ ਕੈ। ਉਹ ਕਹਿੰਦੇ ਹੋਰ ਹੋਰ ਚੁੱਕੋ ਹੈਂ, ਸੁਰ ਹੋਰ ਚੁੱਕੋ। ਫਿਰ ਉਹਨਾਂ ਉੱਚੇ ਸੁਰ ਚ ਪੜ੍ਹਿਆ ਸੀ, ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾ ਕੋਟਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨਲ ਨੀਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਇੱਕ ਪੀਰ ਦੀ, ਰਾਜ ਦੀ, ਵਜ਼ੀਰ ਦੀ, ਬਲਖ ਬਖੀਰ ਦੀ, ਦੁਸ਼ਟਾਂ ਕਰੇ ਤਾਗੀਰ ਦੀ, ਕੀ ਜਹਾਂਗੀਰ।
ਬਹੁਤ ਵੱਡਾ ਮੈਨੂੰ ਚੈਲੰਜ ਸਮਝਦਾ ਆ ਉਸ ਸਮੇਂ, ਜਦੋਂ ਲੋਕ ਦੇਖੋ ਕਿੰਨੀ ਉਹਨਾਂ ਦੀ ਮਾਨਸਿਕਤਾ ਜਿਹੜੀ ਗੁਲਾਮੀ ਦੇ ਵਿੱਚ ਸੀਗੀ, ਪਰ ਉਹ ਢਾਡੀ ਕਿੱਡੀ ਗੱਲ ਕਹਿ ਰਹੇ ਨੇ, ਐਨ ਓਪਨ ਹੀ ਕਹਿ ਰਹੇ ਨੇ ਪੱਗ ਤੇਰੀ ਕੀ ਜਹਾਂਗੀਰ ਦੀ, ਕਿ ਗੁਰੂ ਹਰਗੋਬਿੰਦ ਸਾਹਿਬ ਤੇਰੀ ਸ਼ਾਨ, ਤੇਰੀ ਟੌਰ, ਤੇਰੀ ਚੜ੍ਹਤ ਵੱਡੀ ਹੈ, ਜਹਾਂਗੀਰ ਬਾਦਸ਼ਾਹ ਕੁਛ ਵੀ ਨਹੀਂ, ਮਤਲਬ ਉਹ ਜ਼ੀਰੋ ਹੈ।
ਕੁਛ
ਮੈਂ ਚੈਲੰਜ ਕਰਨਾ ਸਮੇਂ ਦੇ ਬਾਦਸ਼ਾਹ ਨੂੰ। ਇਹ ਢਾਡੀਆਂ ਨੂੰ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਰਪਾ ਕੀਤੀ, ਰੁਤਬਾ
ਇੱਕ ਰੁਤਬਾ ਬਖਸ਼ਿਆ।
ਇਹ ਵਾਰ ਜਿਹੜੀ ਪਹਿਲੀ ਪੜ੍ਹੀ ਢਾਡੀਆਂ ਨੇ ਅਕਾਲ ਤਖਤ ਸਾਹਿਬ ਤੇ, ਇਹ ਵਾਰ ਬਹੁਤ ਮਸ਼ਹੂਰ, ਸਾਰੇ ਢਾਡੀਆਂ 'ਚ ਮਸ਼ਹੂਰ ਹੈ ਜੀ।
ਬਖਸ਼ਿਆ। ਹਾਂਜੀ, ਇਹ ਪਹਿਲੀ ਜਿਵੇਂ ਅਕਾਲ ਤਖਤ ਤੇ ਪੜ੍ਹੀ ਗਏ ਸਾਰੀ ਢਾਡੀਆਂ 'ਚ, ਮਤਲਬ ਪ੍ਰਚਲਿਤ ਵਾਰ
ਮਤਲਬ ਇਹ ਸਾਰਾ ਜੋ ਕੁਝ ਹੁੰਦਾ ਓਰੀਜਨਲ ਚੱਲੀ ਹੁੰਦਾ ਉਦੋਂ ਤੁਸੀਂ
ਉਦਾਂ ਇਹ ਬਿਲਕੁਲ ਓਰੀਜਨਲ ਵਾਰ ਹੈ ਨੱਥੇ ਅਬਦੁੱਲੇ ਨੇ ਜਿਹੜੀ ਗਾਈ।
ਉਸੇ ਤਰ੍ਹਾਂ ਹੀ।
ਹਾਂਜੀ, ਵਾਰਾਂ ਤੋਂ।
ਸ਼ੁਰੂਆਤ ਹੀ ਵਾਰਾਂ ਦੀ ਚੈਲੰਜ ਤੋਂ ਹੋ ਗਈ।
ਹਾਂਜੀ,
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ
ਸ਼ੁਰੂਆਤ ਚੈਲੰਜ।
ਫਿਰ ਸੰਗਤਾਂ ਅੰਦਰ ਬੀਰ ਰਸ, ਮਤਲਬ ਉਹ ਫਿਰ ਉਹਨਾਂ ਦੇ ਅੰਦਰ ਬੀਰ ਰਸ ਆਇਆ ਨਹੀਂ। ਹਰ ਇੱਕ ਮੌਕੇ ਤੇ ਵਾਰਾਂ ਗਾਉਂਦੀਆਂ ਜਾਂ ਗਾਈ ਜਾਂਦੀਆਂ ਸੀਗੀਆਂ। ਇੱਕ ਭਜਨ ਆਉਂਦਾ ਬੜਾ, ਮਤਲਬ ਜਿਵੇਂ ਬਾਬਾ ਦੀਪ ਸਿੰਘ ਜੀ ਜਦੋਂ ਚੜ੍ਹਦੇ ਆ ਜੰਗ ਨੂੰ, ਜਦੋਂ ਦਮਦਮਾ ਸਾਹਿਬ ਤੋਂ ਤੁਰਦੇ ਆ ਬਾਬਾ ਦੀਪ ਸਿੰਘ ਜੀ, ਤੇ ਇੱਕ ਪਿੰਡ ਚੋਂ ਜਦੋਂ ਸਿੰਘ ਲੰਘ ਰਹੇ ਨੇ, ਇੱਕ ਬਜ਼ੁਰਗ ਸੀਗਾ ਬਾਬਾ ਸਿੰਘਾਂ ਨਾਲ, ਪੈਸੇ ਤੇ ਗੁਰਬਾਣੀ ਕਹਿੰਦੇ ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ।
ਹਾਂਜੀ, ਜੀ, ਹਾਂਜੀ, ਜੀ,
ਕੋਈ ਅੱਸੀ ਕੁ ਸਾਲਾਂ ਦਾ ਸੀਗਾ ਬਾਬਾ ਦੀਪ ਸਿੰਘ, ਇਹ ਪਝੱਤਰ ਸਾਲ ਦੇ ਸੀਗੇ ਆਪ ਵੀ, ਅੱਸੀ ਅੱਸੀ ਪਚਾਸੀ ਸਾਲ ਦਾ ਬਜ਼ੁਰਗ ਇੱਕ ਨਾਲ ਸੀਗਾ।
ਹਾਂਜੀ,
ਤੇ ਇੱਕ ਪਿੰਡ 'ਚ ਪੜਾਅ ਲੱਗਿਆ ਕਿ ਇਹ ਕਿਸੇ ਸਿੰਘ ਨੇ ਕਹਿ ਲਓ ਜਾਂ ਕਿਸੇ ਬੰਦੇ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਤੇਰੀ ਤੇ ਉਮਰ ਬੜੀ ਵਡੇਰੀ ਆ, ਵੀ ਤੂੰ ਉੱਥੇ ਕੀ ਜੰਗ ਲੜਨੀ ਹੈ ਨਾ, ਇਸ ਤਰ੍ਹਾਂ ਜਿਵੇਂ ਤਾਨਾ ਜਿਹਾ ਮਾਰਿਆ। ਤੇ ਉਹ ਕਹਿੰਦਾ ਕੋਈ ਗੱਲ ਨਹੀਂ। ਉਹ ਫਿਰ ਨਾ ਉੱਥੇ ਢਾਡੀ ਦਰਬਾਰ ਲੱਗਿਆ, ਜਿਵੇਂ ਨਾਲ ਨਾਲ ਸਿੰਘਾਂ ਦੇ ਢਾਡੀ ਚੱਲਦੇ ਸੀਗੇ, ਜੰਗ ਤੇ ਵੀ ਨਾਲ ਚੱਲਦੇ ਸੀਗੇ। ਤੇ ਜਦੋਂ ਉਹਨੇ ਢਾਡੀ ਢਾਡੀਆਂ ਨੇ ਵਾਰ ਗਾਈ ਨਾ, ਉਹਨੇ ਤੇਗ ਕੱਢ ਕੇ ਆਪਣੇ ਪੂਰੀ ਜੋਸ਼ 'ਚ ਪੈਂਤਰਾ ਕੱਢ ਕੇ ਦਰਖਤ ਦੇ ਵਿੱਚ ਤੇਗ ਇਸ ਤਰ੍ਹਾਂ ਘਸੋ ਦਿੱਤੀ, ਮਾਰ ਦਿੱਤੀ ਤੇਗ ਹੈ ਨਾ ਅੰਦਰ। ਜਦੋਂ ਧੱਸ ਗਈ ਤੇਗ, ਸਾਰੇ ਹੈਰਾਨ ਹੋਏ ਵੀ ਇੰਨਾ ਬਜ਼ੁਰਗ ਬੰਦਾ ਵੀ ਕਿੱਦਾਂ ਜੋਸ਼ ਇਹ ਚ ਆਇਆ, ਉਸ ਤਰ੍ਹਾਂ ਕੋਈ ਨਹੀਂ ਇਸ ਤਰ੍ਹਾਂ ਕਰ ਸਕਦਾ। ਤੇ ਉਹ ਜਦੋਂ ਸਾਰੀ ਸਮਾਪਤੀ ਹੋ ਗਈ ਤੇ ਉਹਨੇ ਮਾਫੀ ਮੰਗੀ, ਬਾਬਾ ਮੇਰੇ ਤੋਂ ਗਲਤੀ ਹੋ ਗਈ, ਮੈਂ ਸ਼ੱਕ ਕਰਿਆ ਤੁਹਾਡੇ ਤੇ ਵੀ ਤੁਸੀਂ ਬਜ਼ੁਰਗ ਹੋ ਗਏ, ਬੁੱਢੇ ਹੋ ਗਏ, ਤੁਸੀਂ ਜੰਗ ਨਹੀਂ ਲੜ ਸਕਦੇ। ਨਹੀਂ, ਤੁਸੀਂ ਸਭ ਕੁਝ ਕਰ ਸਕਦੇ ਹੋ। ਤੇ ਤੇਗ ਕਹਿੰਦੇ ਤੇਗ ਹੁਣ ਇਸ ਤਰ੍ਹਾਂ ਨਹੀਂ ਕੱਢਣੀ, ਦੁਬਾਰੇ ਜਦੋਂ ਅਸੀਂ ਜੰਗ ਫਤਿਹ ਕਰਕੇ ਆਉਂਗੇ ਦੁਬਾਰੇ ਫਿਰ ਇੱਥੇ ਦੀਵਾਨ ਲੱਗੇਗਾ, ਫਿਰ ਢਾਡੀ ਵਾਰ ਗਾਣਗੇ ਤੇ ਫਿਰ ਅਸੀਂ ਬਾਅਦ ਚ ਉਹਨੂੰ ਖਿੱਚਣਾ ਇਸ ਤੇਗ ਨੂੰ। ਮਤਲਬ ਇਹ ਮਹਾਰਾਜ ਦੀ ਕਿਰਪਾ ਢਾਡੀਆਂ ਦੇ ਗੁਰੂ ਸਾਹਿਬ ਨੇ ਬਖਸ਼ੀ।
ਬਹੁਤ ਮਿਹਰਬਾਨੀ, ਤੁਸੀਂ ਆਪਣਾ ਜਿਹੜਾ ਵਡਮੁੱਲਾ ਸਮਾਂ ਦਿੱਤਾ ਤੇ ਜਾਣੀਆਂ ਸਾਡੇ ਚੰਗੇ ਕਰਮ ਹੈ ਤੁਹਾਡੇ ਦਰਸ਼ਨ ਹੋਏ ਜਿਹੜੇ ਸਾਡੇ।
ਨਹੀਂ ਮਹਾਰਾਜ ਜੀ, ਕੋਈ ਗੱਲ ਨਹੀਂ, ਤੁਹਾਡਾ ਤੁਹਾਡੇ ਤੁਹਾਡੀ ਟੀਮ ਦਾ ਧੰਨਵਾਦ ਮਹਾਰਾਜ।
ਹਾਂਜੀ, ਇੱਕ ਸਵਾਲ ਪੁੱਛਣਾ ਜੀ ਆਪਾਂ ਆਪਣੇ ਮਨਜਿੰਦਰ ਸਿੰਘ ਹੋਣਾ ਨੂੰ।
ਹਾਂ ਭਾਈ ਸਾਹਿਬ ਜੀ ਦੇ
ਹਾਂਜੀ ਭਾਈ, ਤੁਸੀਂ ਵੀ ਲੱਗ ਗਿਆ ਜੋ ਮਾੜਾ ਜਿਹਾ ਕਿ ਗੱਲ ਕਰਨ ਵਾਲਾ ਜੋ ਇਕੱਠੀ ਗੱਲ
ਤੇ ਇਹਨਾਂ ਦਾ ਮਹਾਰਾਜ ਜੀ ਪਰਥ ਦੇ ਸਮੁੱਚੇ ਦਲ ਪੰਥ ਦਾ ਮੈਂ ਆਪਣੇ ਸਮੁੱਚੇ ਢਾਡੀ ਜਥੇ ਵੱਲੋਂ ਬਹੁਤ ਧੰਨਵਾਦ ਕਰਦਾ। ਇਹਨਾਂ ਬਹੁਤ ਪਿਆਰ ਸਾਨੂੰ ਬਖਸ਼ਿਆ, ਦੋ ਹਜ਼ਾਰ ਤੇਈ ਚ ਵੀ ਆਏ ਤੇ ਹੁਣ ਵੀ ਮਹਾਰਾਜ ਇਹਨਾਂ ਨੇ ਸਾਨੂੰ
ਲੱਗ ਗਿਆ ਜੀ ਇੱਥੇ ਥੋੜ੍ਹਾ ਥੋੜ੍ਹਾ ਜਿਹਾ। ਹਾਂਜੀ, ਲੱਗ ਗਿਆ।
ਬੁਲਾਇਆ। ਮਹਾਰਾਜ ਇਸ ਤਰ੍ਹਾਂ ਹੀ ਮਹਾਰਾਜ ਇਹਨਾਂ ਤੇ ਚੜ੍ਹਦੀ ਕਲਾ ਬਣਾਈ ਰੱਖਣ।
ਹਾਂਜੀ, ਆ ਮਨਜਿੰਦਰ ਸਿੰਘ ਜੀ। ਹਾਂਜੀ, ਨਹੀਂ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ ਹਾਂਜੀ
ਫੇਰ ਇੱਕ ਵਾਰੀ ਆਪਣੇ ਕਿਵੇਂ ਰਿਹਾ ਤੁਹਾਡਾ ਜਿਹੜਾ ਪ੍ਰੋਗਰਾਮ ਆ? ਪਹਿਲਾਂ ਤੁਸੀਂ ਪਹਿਲੇ ਹੋਲੇ ਮਹੱਲੇ ਦੀ ਮਾੜੀ ਗੱਲ ਦੱਸੋ ਵੀ ਕੋਈ ਤੁਹਾਨੂੰ ਲੱਗਦਾ ਹੋਵੇ ਕਿੱਦਾਂ ਤੁਹਾਡੇ ਮਨ ਚ ਆਈ ਤੇ ਕਿਵੇਂ ਸੋਚਿਆ ਵੀ ਹੋਲਾ ਮਹੱਲਾ ਇੱਥੇ Australia ਪਰਥ 'ਚ ਵੀ ਕਰਾਇਆ ਜਾਵੇ, ਕਿਵੇਂ ਆਈ ਦਿਮਾਗ 'ਚ ਗੱਲ?
ਹਾਂਜੀ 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 ਵੈਸੇ ਤੇ ਆਪਾਂ ਤੇ ਚਲੋ ਨਾਲ ਹੀ ਜੁੜੇ, ਨਵੇਂ ਨਵੇਂ ਉਸ ਟਾਈਮ ਤੁਰੇ ਹੀ ਸੀਗੇ ਸਿੰਘਾਂ ਦੇ।
ਹਾਂਜੀ ਹਾਂਜੀ,
ਉਸ ਟਾਈਮ ਆਪਣੇ ਇੱਥੇ ਨਿਹੰਗ ਸਿੰਘ ਸੀਗੇ ਬਾਬਾ ਦਵਿੰਦਰ ਸਿੰਘ ਜੀ ਹੋਣੀ, ਹਾਂਜੀ, ਬਾਬਾ ਦਵਿੰਦਰ ਸਿੰਘ ਜੀ ਹੋਣੀ, ਬਾਬਾ ਸੁੱਖਾ ਸਿੰਘ ਜੀ, ਭਾਈ ਕਰਨਵੀਰ ਸਿੰਘ ਜੀ ਸੀਗੇ ਅਤੇ ਨਾਲ ਭਾਈ ਮਨਪ੍ਰੀਤ ਸਿੰਘ ਜੀ।
ਨਾਲ ਉਹ ਸਾਰਿਆਂ ਦੀ ਕੋਈ ਗੱਲ ਨਹੀਂ ਜਿਹੜੇ। ਹਾਂਜੀ, ਅੱਛਾ ਜੀ, ਹਾਂਜੀ
ਅਤੇ ਅਸਲ 'ਚ ਜਿਹੜੇ ਸਮਾਗਮ ਕਰਨੇ ਸ਼ੁਰੂ ਕੀਤੇ ਆਪਣੇ ਨਿਹੰਗਾਂ ਸਿੰਘਾਂ ਦੇ ਸਮਾਗਮ, ਉਹ ਦੁਸਹਿਰੇ ਮਹਾਤਮ ਤੋਂ ਸ਼ੁਰੂ ਕੀਤੇ ਆਪਾਂ।
ਹਾਂਜੀ, ਅੱਛਾ ਜੀ,
ਅਤੇ ਜਿਹੜਾ ਸਾਡਾ ਖਾਲਸ ਇਤਿਹਾਸ ਆ, ਖਾਲਸ ਵਿਰਸਾ ਆ ਜਿਹੜਾ ਸਾਡਾ ਪਿਓਰ, ਉਹ ਸਾਨੂੰ ਦੱਸਿਆ ਨਹੀਂ ਜਾ ਰਿਹਾ।
ਹੂੰ, ਹਾਂਜੀ, ਪੁਰਾਤਨ, ਹਾਂਜੀ
ਜਿੱਦਾਂ ਮਹਾਰਾਜ ਨੇ ਉਸ ਸਮੇਂ ਦੀ ਮਰਿਆਦਾਵਾਂ ਰੱਖੀਆਂ, ਉਸ ਸਮੇਂ ਜਿਸ ਮਹਾਰਾਜ ਜਿਸ ਤਰ੍ਹਾਂ ਕੋਈ ਵੀ ਸਮਾਗਮ ਕਰਾਉਂਦੇ ਸੀਗੇ ਅਤੇ ਜਾਂ ਫਿਰ ਰਹਿਣੀ ਬਹਿਣੀ ਸਿੰਘਾਂ ਦੀ ਕਿਹੋ ਜਿਹੀ ਹੁੰਦੀ ਸੀ, ਉਸ ਸਮੇਂ ਦਾ ਵਾਤਾਵਰਨ ਕਿਹੋ ਜਿਹਾ ਸੀਗਾ, ਉਹ ਕਹਿ ਲਓ ਵੀ ਸਾਨੂੰ ਤਾਂ ਨਹੀਂ ਪਤਾ ਸੀਗਾ ਬਿਲਕੁਲ ਵੀ।
ਹਾਂਜੀ, ਹੂੰ ਹੂੰ ਹੂੰ, ਹਾਂਜੀ
ਅਤੇ ਜਿਹੜੇ ਇੱਥੇ ਦੇ ਬੋਰਨ ਬੱਚੇ ਆ ਉਹਨਾਂ ਦਾ ਤਾਂ ਕੀ ਪਤਾ ਹੋਣਾ ਆ।
ਜੀ,
ਆਪਾਂ ਉੱਥੋਂ ਚੱਲ ਕੇ ਆਏ ਹਾਂ ਇੰਡੀਆ ਤੋਂ, ਸਾਨੂੰ ਵੀ ਬਹੁਤ ਘੱਟ ਪਤਾ ਹੈ ਨਾ ਜੀ।
ਹੂੰ ਹੂੰ ਹੂੰ,
ਅਤੇ ਇੱਥੇ ਉਹ ਚੀਜ਼ ਦੀ ਘਾਟ ਜਿਹੀ ਲੱਗੀ। ਇੰਡੀਆ 'ਚ ਆਪਣੇ ਫਿਰ ਵੀ ਮੇਲੇ ਲੱਗਦੇ ਰਹਿੰਦੇ ਆ ਅਤੇ ਬਹਾਨੇ ਸਿਰ ਹੀ ਮੇਲੇ ਮੇਲੇ 'ਚ ਬਹਾਨੇ ਦੇ ਜਾਣ 'ਤੇ ਅਤੇ ਆਪਾਂ ਜਾ ਕੇ ਗੁਰਮਤਿ ਇਤਿਹਾਸ ਨਾਲ ਜੁੜਦੇ ਹਾਂ।
ਹਾਂਜੀ,
ਪਰ ਇੱਥੇ ਉਸ ਚੀਜ਼ ਦੀ ਥੋੜ੍ਹੀ ਜਿਹੀ ਲੱਗੀ ਘਾਟ ਵੀ ਜਿਹੜਾ ਖਾਲਸੇ ਦਾ ਇਤਿਹਾਸ ਆ ਉਹ ਨਹੀਂ ਸੰਗਤ ਨੂੰ ਪਤਾ ਲੱਗ ਰਿਹਾ।
ਹੂੰ, ਮੈਂ ਤੁਹਾਨੂੰ ਇਹ ਮਹਿਸੂਸ ਹੋਈਆਂ ਗੱਲਾਂ।
ਮਹਿਸੂਸ ਹੋਇਆ, ਹਾਂਜੀ ਹਾਂਜੀ ਹਾਂਜੀ, ਇਹ ਸਾਨੂੰ ਵੀ ਨਹੀਂ ਪਤਾ ਉਸ ਟਾਈਮ।
ਹਾਂਜੀ ਹਾਂਜੀ, ਠੀਕ ਹੈ ਜੀ।
ਅਤੇ ਫਿਰ ਉਸ ਸਮੇਂ ਫਿਰ ਆਪਣੇ ਜਿਹੜੇ ਸਿੰਘ ਸੀਗੇ ਸ਼ੁਰੂਆਤੀ ਦਿਨਾਂ ਦੇ ਕੁਛ, ਉਹ ਸਿੰਘਾਂ ਨੇ ਉੱਦਮ ਕੀਤਾ ਅਤੇ ਸਭ ਤੋਂ ਪਹਿਲਾਂ ਦੁਸਹਿਰਾ ਮਹਾਤਮ ਮਨਾਇਆ ਘਰ ਘਰ ਦੇ ਵਿੱਚ।
ਹਾਂਜੀ ਹਾਂਜੀ, ਅੱਛਾ ਜੀ,
ਹਾਂਜੀ, ਅਤੇ ਉੱਥੇ ਭਾਈ ਕਰਨਵੀਰ ਸਿੰਘ, ਭਾਈ ਮਨਪ੍ਰੀਤ ਸਿੰਘ ਦਾ ਘਰ ਸੀਗਾ, ਉੱਥੇ ਮਨਾਇਆ ਉਹਨਾਂ ਨੇ।
ਓਕੇ,
ਅਤੇ ਉੱਥੋਂ ਫਿਰ ਹੌਲੀ ਹੌਲੀ ਸ਼ੁਰੂਆਤ ਹੋਈ ਵੀ ਦੁਸਹਿਰਾ ਮਹਾਤਮ ਮਨਾ ਲਿਆ, ਫਿਰ ਉਸ ਉਸ ਤੋਂ ਬਾਅਦ ਦੀਵਾਲੀ ਦਾ ਪ੍ਰੋਗਰਾਮ ਕਰ ਲਿਆ।
ਅੱਛਾ ਜੀ, ਹਾਂਜੀ,
ਵੀ ਜਿਸ ਸਮੇਂ ਸਾਰਾ ਸੰਸਾਰ ਬਾਕੀ ਦਾ ਪਾਰਟੀਆਂ 'ਚ ਲੱਗੇ ਆ ਅਤੇ ਹੋਰ ਚੀਜ਼ਾਂ 'ਚ ਲੱਗੇ ਆ, ਉਸ ਸਮੇਂ ਅਸੀਂ ਰਲ ਮਿਲ ਕੇ ਅਤੇ ਤੱਤ ਗੁਰਮਤਿ ਨਾਲ ਜੁੜੀਏ, ਆਪਣੇ ਇਤਿਹਾਸ ਨਾਲ ਜੁੜੀਏ।
ਜੀ ਜੀ
ਅਤੇ ਫਿਰ ਉਸ ਤੋਂ ਬਾਅਦ ਇੱਦਾਂ ਲੱਗਾ ਕਿ ਹੁਣ ਜਿਹੜਾ ਇਹ ਇਹ ਸਾਰਾ ਸਮਾਗਮ ਆ, ਇਹਨੂੰ ਵਿਸਥਾਰ 'ਚ ਕੀਤਾ ਜਾਵੇ, ਇਹਨੂੰ ਵੱਡੇ ਲੈਵਲ 'ਤੇ ਕੀਤਾ ਜਾਵੇ।
ਯੋਜਨਾਬੱਧ ਤਰੀਕੇ ਨਾਲ ਪੂਰਾ।
ਹਾਂਜੀ ਹਾਂਜੀ ਹਾਂਜੀ, ਵੀ ਜਿਹੜੀ ਪਹਿਲਾਂ ਤਾਂ ਘਰਾਂ 'ਚ ਕਰਦੇ ਸੀਗੇ, ਫਿਰ ਬਾਕੀ ਦੀ ਸੰਗਤ ਵੀ ਇਹਦਾ ਲਾਹਾ ਲੈ ਸਕੇ, ਵੀ ਜਿਨ੍ਹਾਂ ਨੂੰ ਘਰ ਦੀ ਯਾਦ ਜਿਹੀ ਆਉਂਦੀ ਆ ਵੀ ਆਪਣੇ ਇੰਡੀਆ ਕਿਹੋ ਜਿਹੇ ਪ੍ਰੋਗਰਾਮ ਹੁੰਦੇ ਆ ਮੇਲਿਆਂ 'ਚ, ਹੈ ਨਾ ਜੀ, ਉਹਦੇ ਨਾਲ ਸੰਗਤ ਨੂੰ ਜੋੜਿਆ ਜਾ ਸਕੇ।
ਵਾਹ,
ਹੂੰ
ਫਿਰ ਉਦੋਂ ਹੌਲੀ ਹੌਲੀ ਪ੍ਰਬੰਧ ਕਰਦਿਆਂ ਕਰਦਿਆਂ ਅਤੇ ਇੰਡੀਆ ਤੋਂ ਕਾਫੀ ਸਮਾਨ ਮੰਗਵਾਇਆ, ਆਪਣੇ ਨਿਸ਼ਾਨ ਤਿਆਰ ਕਰਾਏ, ਸੂਰਜਮੁਖੀ ਤਿਆਰ ਕਰਾਏ। ਫਿਰ ਗਿਆਨੀ ਜੀ ਹੁਣਾਂ ਨਾਲ ਗੱਲ ਕੀਤੀ ਅਤੇ ਸਾਰਾ ਕਰਕੇ ਅਤੇ ਫਿਰ ਆਪਣਾ ਇੱਕ ਰਾਗੀ ਸਿੰਘ ਜੀ ਸੀਗੇ ਇੱਧਰੋਂ ਸਿਡਨੀ ਤੋਂ ਆਏ ਭਾਈ ਮਨਵੀਰ ਸਿੰਘ ਜੀ, ਉਹਨਾਂ ਨਾਲ ਗੱਲ ਕੀਤੀ।
ਹੂੰ ਹਾਂਜੀ
ਹੌਲੀ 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 ਕਰਦਿਆਂ ਜਿੱਦਾਂ ਨਵੰਬਰ ਦਸੰਬਰ 'ਚ ਸ਼ੁਰੂ ਕੀਤਾ ਅਤੇ ਜਾ ਕੇ ਮਾਰਚ 'ਚ ਪਹਿਲੀ ਵਾਰ ਹੋਲਾ ਮਹੱਲਾ ਮਨਾਇਆ।
ਹਾਂਜੀ
ਅਤੇ ਉਹ ਮਹਾਰਾਜ ਦੀ ਕਿਰਪਾ ਨਾਲ ਆਪਣੇ ਆਪ ਹੀ ਹੋ ਗਿਆ, ਜਿੱਦਾਂ ਐਤਕੀ ਹੋਇਆ ਵੀ ਸ਼ੁਰੂਆਤ ਸਿੰਘਾਂ ਨੇ ਕਰਤੀ, ਬਾਕੀ ਹਾਂਜੀ ਦੋ ਹਜ਼ਾਰ ਤੇਈ ਦੇ ਵਿੱਚ, ਹਾਂਜੀ, ਅਤੇ ਉਦੋਂ ਸ਼ੁਰੂਆਤ ਸਿੰਘਾਂ ਨੇ ਕਰਤੀ ਅਤੇ ਫਿਰ ਬਾਕੀ ਸੰਗਤਾਂ ਆਪ ਹੀ ਨਾਲ ਜੁੜੇ ਗਈਆਂ।
ਤੇਈ ਚ ਪਹਿਲਾਂ।
ਆਪੇ ਗੁਰੂ ਮਹਾਰਾਜ।
ਹਾਂਜੀ ਹਾਂਜੀ ਹਾਂਜੀ। ਭਾਈ ਆਪਣੇ ਇੱਕ ਸ਼ਮਸ਼ੇਰ ਸਿੰਘ ਜੀ ਨੇ ਵੀਰ ਜੀ, ਉਹ ਕਹਿੰਦੇ ਮੈਂ ਛਬੀਲ ਲਾਉਣੀ ਆ ਉੱਥੇ।
ਅੱਛਾ ਜੀ।
ਫਿਰ ਇੱਕ ਭਾਈ ਸਾਹਿਬ ਸੀਗੇ, ਉਹ ਕਹਿੰਦੇ ਨਿਊਟਰੀ ਕੁਲਚੇ ਦਾ ਸਟਾਲ ਲਾਉਣਾ ਆ।
ਹਾਂਜੀ,
ਕੋਈ ਕਹਿੰਦਾ ਜੀ ਮੈਂ ਡੈਕੋਰੇਸ਼ਨ ਦਾ ਅੰਦਰ ਸਾਰਾ ਕਰ ਦੂੰਗਾ। ਅਤੇ ਉਹ ਮਤਲਬ ਇੱਦਾਂ ਸਾਰੇ ਸੰਗਤਾਂ ਨੇ ਰਲ ਮਿਲ ਕੇ ਅਤੇ ਪ੍ਰੋਗਰਾਮ ਕਰਤਾ ਵੀ ਉਹ ਚਿਹਰੇ ਸਾਡੇ ਸਾਰਿਆਂ ਦੇ ਅੱਗੇ ਹੋ ਗਏ, ਪਰ ਜਿਹੜਾ ਅਸਲ ਜਿਹੜਾ ਕੰਮ ਕੀਤਾ ਸਾਰਾ, ਜਿਹੜੀ ਅਸਲ ਸੇਵਾ ਕੀਤੀ, ਉਹ ਸਾਰੀ ਸੰਗਤ ਨੇ ਰਲ ਮਿਲ ਕੇ ਕੀਤੀ।
ਵਾਹ ਵਾਹ,
ਬਹੁਤ ਵੱਡੀ ਗੱਲ ਹੈ ਜੀ।
ਹਾਂਜੀ
ਜਦੋਂ ਆਪਾਂ ਸਾਰਾ ਕ੍ਰੈਡਿਟ ਸੰਗਤ ਨੂੰ ਦੇ ਦਿੰਦੇ ਹਾਂ ਤੇ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਜੀ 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 ਬਿਲਕੁਲ।
ਹਾਂਜੀ, ਇਹੀ ਸਭ ਤੋਂ ਵੱਡੀ ਗੱਲ ਆ ਤੇ ਸੰਗਤ ਸਭ ਤੋਂ ਉੱਪਰ ਆ ਜੀ।
ਹਾਂਜੀ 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 ਜੀ
ਹਾਂਜੀ, ਤੇ ਜਿਹੜਾ ਐਤਕੀ ਪ੍ਰੋਗਰਾਮ ਰਿਹਾ ਸਾਰਾ ਕੁਝ ਠੀਕ ਰਿਹਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਰਿਹਾ। ਹਾਂਜੀ
ਤੇ ਇੱਕ ਸਵਾਲ ਲਾਸਟ ਹੈ, ਹੁਣ ਹਨੇਰਾ ਹੋਈ ਜਾਂਦਾ, ਆਪਾਂ ਗੱਲ ਤੁਹਾਡਾ ਗਾਂਹ ਕੀ ਉਪਰਾਲਾ ਤੇ ਤੁਸੀਂ ਸਿੱਖ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਜਿਹੜੀ ਤੁਹਾਨੂੰ ਲੱਗਦਾ ਵੀ ਸਾਨੂੰ ਇਹ ਚੀਜ਼ਾਂ ਦੀ ਗਾਂਹ ਲੋੜ ਪੈਣੀ ਜਾਂ ਜ਼ਰੂਰਤ ਹੈ ਜਾਂ ਆਹ ਚੀਜ਼ਾਂ ਅਸੀਂ ਹੋਰ ਕਰਨਾ ਚਾਹੁੰਦੇ ਹਾਂ, ਕੀ ਸੋਚਦੇ ਹਾਂ ਅੱਗੇ
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਜੀ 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 ਹਾਂਜੀ ਹਾਂਜੀ। ਕੋਸ਼ਿਸ਼ ਤਾਂ ਆਹੀ ਹੈ ਵੀ ਜਿਹੜੇ ਆਪਣੇ ਆਪਣੇ ਪੰਜਾਬ ਸਮਾਗਮ ਹੁੰਦੇ ਨੇ, ਉਹ ਉਹ ਜਿੰਨਾ ਉਹਦੇ ਨੇੜੇ ਜਾਇਆ ਜਾ ਸਕੇ, ਜਿੰਨਾ ਉਹਦੇ ਵਰਗਾ ਬਣਾਇਆ ਜਾ ਸਕੇ, ਉਨਾ ਆਪਾਂ ਬਣਾਈਏ ਅਤੇ ਜਿੰਨਾ ਪਿਓਰਿਟੀ ਲੈਵਲ ਚਾਹੀਦਾ।
ਕਹਿ ਸਕਦੇ ਪਿਓਰਟੀ ਲੈਵਲ ਉਹ ਬਣਾਈਏ,
ਹਾਂਜੀ, ਜਿਹੜਾ ਮਹਾਰਾਜ ਦਾ ਮਹਾਰਾਜ ਦੀ ਮਰਿਆਦਾ ਉਹਦੇ ਜਿੰਨੀ ਨੇੜੇ ਜਾਇਆ ਜਾ ਸਕੇ ਉਨਾ ਕੋਸ਼ਿਸ਼ ਸਾਰੇ ਸਿੰਘ ਕਰ ਰਹੇ ਆ ਵੀ ਬਾਹਰਲੇ ਦੇਸ਼ਾਂ 'ਚ ਥੋੜ੍ਹਾ ਜਿਹਾ ਔਖਾ ਹੁੰਦਾ ਆ, ਪਰਮਿਸ਼ਨਾਂ ਦਾ ਬੜਾ ਚੱਕਰ ਪੈਂਦਾ।
ਬਾਣੀ।
ਉਦੋਂ ਹੁਣ ਜਿਸ ਤਰ੍ਹਾਂ ਅਗਲੇ ਅਗਲਾ ਜਿਹੜਾ ਆਪਾਂ ਸੋਚ ਰਹੇ ਹਾਂ ਕਾਫੀ ਚੀਜ਼ਾਂ ਵੀ ਜਿਸ ਤਰ੍ਹਾਂ ਇੰਡੀਆ ਤੋਂ ਵੱਡੇ ਤੰਬੂ ਟੈਂਟ ਮੰਗਵਾ ਕੇ ਇੰਡੀਆ ਵਾਂਗ ਹੀ, ਫਿਰ ਉਸ ਤੋਂ ਬਾਅਦ ਹੁਣ ਆਪਣੇ ਕੋਲ ਸਾਲ ਹੈਗਾ, ਹੁਣ ਅਗਲੇ ਹੋਲੇ ਮਹੱਲੇ ਤੱਕ ਕੁਛ ਕੁ ਸਿੰਘਾਂ ਦੀ ਤਿਆਰੀ ਕਰਾਈ ਜਾਵੇ ਘੋੜ ਦੌੜ ਦੀ, ਅਤੇ ਆਪਣਾ ਜਿਹੜਾ ਕਿੱਲੇ ਪੁੱਟਣੇ, ਜਿੱਦਾਂ ਆਪਾਂ ਅਨੰਦਪੁਰ ਸਾਹਿਬ ਕਿੱਲੇ ਪੁੱਟਦੇ ਹਾਂ, ਵੀ
ਵਾਹ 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 ਵਾਹ।
ਮਤਲਬ ਸਾਰਾ ਕੁਝ ਅਨੰਦਪੁਰ ਸਾਹਿਬ ਦੀ ਤਰਜ਼ ਤੇ ਹੋਵੇ
ਕੁਛ ਕੁ ਸਿੰਘਾਂ ਨੂੰ ਲਾ ਕੇ। ਜੀ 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 ਬਿਲਕੁਲ। ਉਹਦੇ ਵਿੱਚ ਕੁਛ ਕੁ ਚੀਜ਼ਾਂ ਜਿਹੜੀਆਂ ਵੀ ਐਡ ਵੀ ਕਰ ਸਕਦੇ ਹਾਂ, ਜਿੱਦਾਂ ਮਹਾਰਾਜ ਜੀ ਨੇ ਆਪਣਾ ਤੀਜੇ ਪਾਤਸ਼ਾਹ ਨੇ ਪਾਸ਼ੋ ਜਿਹੜਾ ਮੱਲ ਅਖਾੜਾ ਸ਼ੁਰੂ ਕੀਤਾ ਸੀਗਾ, ਜਿੱਦਾਂ ਦੂਜੇ ਪਾਤਸ਼ਾਹ ਨੇ, ਹਾਂਜੀ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ,
ਜਾਂ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ।
ਜੀ।
ਅਤੇ ਉੱਦਾਂ ਫਿਰ ਭਲਵਾਨੀ ਕਰਾਈ ਜਾਵੇ ਉੱਥੇ, ਅਤੇ ਵੀਰ ਰਸੀ ਜਿਹੜੀ ਵੀ ਜਿਹੜੇ ਵੀ ਸਾਰੇ ਆਪਣਾ ਗੇਮ ਹੋ ਸਕਦੇ ਆ, ਵੀਰ ਰਸੀ ਗੇਮ ਉਹ ਕਰਾਏ ਜਾਣ।
ਵਾਹ ਵਾਹ, ਵੀਰ ਰਸਵਲ ਜੀ ਜੀ
ਗੱਤਕਾ ਤਾਂ ਹੈ ਹੀ ਹੈ, ਹੈ ਨਾ ਜੀ, ਫਰੀ ਸੋਟੀ ਦੀ ਫੈਟਾਂ ਅਤੇ ਆਪਣਾ ਢਾਲ ਕਿਰਪਾਨ ਦੀਆਂ, ਤੇ ਜਿੰਨਾ ਵੱਧ ਤੋਂ ਵੱਧ ਮਹਾਰਾਜ ਦੀ ਮਰਿਆਦਾ ਵਾਂਗ ਚਲਾਇਆ ਗਿਆ ਹੋਲਾ ਮਹੱਲਾ, ਉਹਦੇ ਵਾਂਗ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਕੀਤਾ ਜਾ ਸਕੇ ਇਹਨੂੰ।
ਹੈ ਗੱਤਕਾ ਹੈ।
ਉਹਦੇ 'ਚ ਵੀ ਸ- ਸੰਗਤ ਦਾ ਹੀ ਸਹਿਯੋਗ ਆ ਸਾਰਿਆਂ ਦਾ।
ਚੜ੍ਹਦੀ ਕਲਾ ਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਫੇਰ ਕਰੇ ਦੀਆਂ ਮਹਾਨ ਰੂਹਾਂ ਸਾਡੇ ਕੋਲ ਜਿਹੜੀਆਂ ਧਰਤੀ ਦੇ ਸਾਈਆਂ ਪਰਥ ਦੇ, ਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ, ਆਪ ਜੀ ਦਾ ਧੰਨਵਾਦ ਜੀ।
tv channel ਦਾ ਧੰਨਵਾਦ।
ਆਪ ਜੀ ਦੇ channel ਦਾ ਜੀ, hanji Punjab ਬਹੁਤ ਸੋਹਣਾ ਨਾਮ, ਬੜਾ ਸੋਹਣਾ ਆਪ ਜੀ ਦੇ channel ਦਾ, ਮਹਾਰਾਜ ਕਿਰਪਾ ਕਰਨ ਜੀ।
ਤੇ ਤੇ ਸੋ ਤੁਸੀਂ ਸਾਰੀਆਂ ਮਹਾਨ ਰੂਹਾਂ ਦੇ ਨਾਲ ਗੱਲਬਾਤ ਕੀਤੀ ਆ ਤੇ ਸਿੱਖਣ ਵਾਲੀਆਂ ਗੱਲਾਂ ਵਾ ਤੇ ਅੰਦਰ ਪਾਉਣ ਵਾਲੀਆਂ ਗੱਲਾਂ, ਸਾਡਾ ਜ਼ਿੰਦਗੀ ਦਾ ਜਿਹੜਾ ਤਰੀਕਾ ਵਾ, ਸਲੀਕਾ ਵਾ, ਉਹ ਬਦਲ ਸਕਦਾ ਵਾ।
ਹਾਂਜੀ
ਸੋ ਆਓ ਗੁਰੂ ਮਹਾਰਾਜ ਨਾਲ ਜੁੜੀਏ, ਜਿੰਨਾ ਵੀ ਜੁੜ ਸਕਦੇ ਹਾਂ ਹੌਲੀ ਹੌਲੀ। ਹਰ ਕੋਈ ਇਨਸਾਨ ਊਣਾ ਵਾ, ਮੈਂ ਬਹੁਤ ਜ਼ਿਆਦਾ ਊਣਾ ਵਾ ਤੇ ਮੈਂ ਵੀ ਸਿੱਖ ਰਿਹਾ। ਤੁਹਾਡੇ 'ਚ ਲੋਕ ਤਾਂ ਮੇਰੇ ਤੋਂ ਵੀ ਬਹੁਤ ਵਧੀਆ ਵਧੀਆ ਲੋਕ ਬੈਠੇ ਆ, ਕੋਈ ਚੰਗੇ ਆ ਕੋਈ ਮਾੜੇ। ਹਰ ਇੱਕ ਨੂੰ ਸਮਾਂ ਜਿਹੜਾ ਮਿਲੂਗਾ ਬਦਲਣ ਦਾ, ਪਰ ਜਦੋਂ ਵੀ ਮੌਕਾ ਮਿਲਦਾ ਬਦਲ ਜਾਓ। ਸੋ ਬਾਕੀ ਮਨਜੀਤ ਸਿੰਘ ਆਪਣੇ ਬਾਈ ਉਹਨਾਂ ਨੇ ਜਿਹੜੀਆਂ ਬੇਨਤੀਆਂ ਕੀਤੀਆਂ।
ਮੰਨੇ।
ਨਾਲੇ ਵੀਰ ਜੀ ਆਪ ਤੇ ਜੁੜੀਏ ਜੁੜੀਏ, ਪਰ ਮੈਨੂੰ ਜਿੱਥੇ ਤੱਕ ਲੱਗਦਾ ਵੀ ਆਪਣੇ ਆਪ ਨੂੰ ਸੰਭਾਲਣ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਨਾਲ ਨਾਲ ਜੋੜੀਏ ਜ਼ਰੂਰ ਇਹਦੇ, ਕਿਉਂਕਿ ਸਾਨੂੰ ਤੇ ਪੰਜਾਬ ਦਾ ਸਾਰਾ ਪਤਾ ਆ, ਇਹਨਾਂ ਨੂੰ ਪੰਜਾਬ ਬਾਰੇ ਵੀ ਬਹੁਤਾ ਨਹੀਂ ਪਤਾ।
ਹਾਂਜੀ ਜੀ, ਹਾਂਜੀ ਜੀ ਹਾਂਜੀ ਹਾਂਜੀ ਹਾਂਜੀ
ਸਾਲ 'ਚ ਇੱਕ ਵਾਰੀ ਜਾਂਦੇ, ਦੋ ਵਾਰੀ ਜਾਂਦੇ, ਹੈ ਨਾ ਜੀ। ਤੇ ਇਹਨਾਂ ਨੂੰ ਜੇ ਜਰਾ ਗਿਆਨੀ ਜੀ ਬਚਨ ਕਰਦੇ ਸੀਗੇ ਉਸ ਦਿਨ ਵੀ ਜੇ ਇਹਨਾਂ ਨੂੰ ਨਾ ਸਾਂਭਿਆ ਤੇ ਇਹਨਾਂ ਨੇ ਗੋਰੇ ਬਣ ਜਾਣਾ ਬਿਲਕੁਲ।
ਹਾਂਜੀ
ਤੇ ਉਹਨਾਂ ਨੂੰ ਨਾਲ ਜੋੜਨਾ ਬਹੁਤ ਜ਼ਰੂਰੀ ਆ ਸਮਾਗਮਾਂ ਦੇ।
ਹਾਂਜੀ। ਦੇਖੋ ਜਿਹੜੇ ਗੋਰੇ ਆ ਉਹ ਤਾਂ ਆਪਣੇ ਕਲਚਰ ਨਾਲ ਜੁੜੇ ਆ,
ਹਾਂਜੀ
ਹਾਂਜੀ ਹਾਂਜੀ
ਸਾਨੂੰ ਆਪਣਾ ਕਲਚਰ ਸਾਂਭਣਾ
ਹਾਂਜੀ ਹਾਂਜੀ
ਆਪਣਾ ਕਲਚਰ ਸਾਹਮਣਾ
ਜੁੜਿਆ।
ਬਿਲਕੁਲ ਸਾਹਮਣਾ।
ਧਰਤੀ ਜਿਹੜੀ ਮਰਜ਼ੀ ਤੇ ਰਹੋ, ਪਰ ਆਪਣੀ ਜਿਹੜੀ ਰੂਟਸ ਆ
ਹਾਂਜੀ
ਹੂੰ
ਉਹਨੂੰ ਨਾ ਛੱਡੋ,
ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਹਨਾ ਜੀ। ਤੇ ਧੰਨਵਾਦ ਜੀ। ਸੋ ਅਗਲੇ ਹੋਲੇ ਮਹੱਲੇ ਤੇ ਆਪਾਂ ਵੱਧ ਚੜ੍ਹ ਕੇ ਸਾਰੀ ਸਿੱਖ ਸੰਗਤ ਨੇ ਸਾਥ ਦੇਣਾ ਵਾ ਤੇ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਆਪਾਂ ਦੁਬਾਰਾ ਹੋਰ ਸੱਦਣਾ ਵਾ, ਤੇ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਪਤਾ ਲੱਗ ਸਕੇ ਕਿ ਆਪਾਂ ਕਿੱਥੇ ਖੜ੍ਹੇ ਹਾਂ, ਸਾਨੂੰ ਕੀ ਕਰਨ ਦੀ ਲੋੜ ਆ ਤੇ ਸਾਡਾ ਪਿਛੋਕੜ ਕੀ ਆ।
ਵਾਹਿ
ਸੋ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋ ਬੋਲੇ ਦਸਵੇਂ ਪਾਤਸ਼ਾਹ ਇੱਕ ਬਚਨ ਅਮੋਲਾਈ। ਹੋ ਬੋਲੇ ਦਸਵੇਂ ਪਾਤਸ਼ਾਹ ਇੱਕ ਬਚਨ ਅਮੋਲਾਈ ਹੋ। ਹੋ ਬੋਲੇ ਦਸਵੇਂ ਪਾਤਸ਼ਾਹ ਇੱਕ ਬਚਨ ਅਮੋਲਾਈ ਹੋ।